ਅੱਜ ਅਸੀਂ ਜਿਹੜੀ ਸਟੋਰੀ ਲੈ ਕੇ ਆਏ ਹਾਂ, ਬਹੁਤ ਅਹਿਮ ਸਟੋਰੀ ਹੈ, ਜਿਹਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਇਹਨਾਂ ਦੀ ਇੱਕ ਇਹੋ ਜਿਹੀ ਸਟੋਰੀ ਹੈ, ਇਹਨਾਂ ਦੇ ਘਰ ਵਾਲੇ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਘਰ ਦੇ ਵਿੱਚ ਕੋਈ ਵੀ ਕਮਾਊ ਨਹੀਂ ਹੁੰਦਾ। ਉਸ ਤੋਂ ਬਾਅਦ ਇਹਨਾਂ ਨੇ ਆਪਦੇ ਘਰ ਦਾ ਜਿਹੜਾ ਸਮਾਨ ਸਾਰਾ ਵੇਚਣਾ ਸ਼ੁਰੂ ਕਰਤਾ।
ਤੇ ਮੈਂ ਜ਼ਰੂਰੀ ਨਹੀਂ ਸਮਝਿਆ ਕਿ ਵੀ ਮੈਂ ਬਾਹਰ ਜਾ ਕੇ ਕਮਾਵਾਂ, ਮੈਂ ਬੱਚਿਆਂ ਦੇ ਘਰੇ ਹੀ ਸਮਾਨ ਵੇਚ-ਵੇਚ ਕੇ ਇਹਨਾਂ ਦੀ ਸਟੱਡੀ ਕਰਾਂ। ਮੈਂ ਇਹਨਾਂ ਨੂੰ ਕਿਹਾ, ਕੋਈ ਗੱਲ ਨਹੀਂ, ਆਪਾਂ ਬਾਅਦ ਚੋਂ ਬਣਾ ਲਾਂਗੇ ਸਮਾਨ, ਤੁਸੀਂ ਕਿਹੜਾ ਆਪਦੀ ਸਟੱਡੀ ਤੇ ਧਿਆਨ ਦਿਓ, ਇਹ ਬਹੁਤ ਜ਼ਰੂਰੀ ਹੈ ਤੁਹਾਡੇ ਵਾਸਤੇ।
ਹੂੰ ਹੂੰ ਹੂੰ
ਅੱਜ ਦੇਖੋ ਆਪਾਂ ਨੂੰ ਹੈਲਪ ਦੀ ਲੋੜ ਹੈਗੀ, ਕੱਲ ਨੂੰ ਤੁਸੀਂ ਇਹੋ ਜਿਹੇ ਸੰਘਰਸ਼ ਚੋਂ ਨਿਕਲੋਗੇ, ਆਪਾਂ ਨੂੰ ਸਮਾਨ ਨਹੀਂ ਇੰਨਾ ਜ਼ਰੂਰੀ, ਕੱਲ ਨੂੰ ਤੁਸੀਂ ਪੜ੍ਹ ਲਿਖ ਕੇ ਕਿਤੇ ਲੱਗੋਗੇ ਤਾਂ ਤੁਸੀਂ ਵੀ ਕਿਸੇ ਦੀ ਗਾਂਹ ਹੈਲਪ ਕਰ ਸਕੋਗੇ। ਫਿਰ ਮੈਂ ਸੋਚਿਆ ਵੀ ਮੇਰੇ ਵਾਂਗੂ ਬੱਚਿਆਂ ਦਾ ਭਵਿੱਖ ਵੀ ਨਾ ਖਰਾਬ ਹੋਵੇ।
ਜੀ।
ਫਿਰ ਮੈਂ ਕਿਤੇ ਨਹੀਂ ਗਈ ਗੀ ਘਰ ਛੱਡ ਕੇ, ਇਕੱਲੀ ਰਹਿੰਦੀ ਸੀਗੀ ਬੱਚਿਆਂ ਦੇ ਨਾਲ ਔਰ ਬਹੁਤ ਔਖ ਸੌਖ ਦੇ ਦਿਨ ਕੱਟੇ ਆ ਮੈਂ। ਔਰ ਜਦੋਂ ਮੈਂ ਦਾਜ ਦਾ ਸਮਾਨ ਸਾਰਾ ਵੇਚਤਾ, ਬੱਚਿਆਂ ਨੂੰ ਮਤਲਬ ਕਿ ਸਟੱਡੀ ਕਰਵਾਈ, ਬਾਅਦ ਚੋਂ ਫਿਰ ਬੱਚਿਆਂ ਦੀਆਂ ਐਡਮਿਸ਼ਨਾਂ ਵਗੈਰਾ ਵੀ ਕਰਵਾਉਣੀਆਂ ਸੀ ਤੇ ਮੇਰਾ ਦੋ ਵਾਰ ਐਕਸੀਡੈਂਟ ਹੋ ਗਿਆ ਸੀਗਾ। ਬੱਚਿਆਂ ਕੋਲ ਕੋਈ ਪੈਸਾ ਵੀ ਹੈ ਨਹੀਂ ਸੀਗਾ ਮੇਰੀ ਟ੍ਰੀਟਮੈਂਟ ਵਾਸਤੇ। ਫਿਰ ਅਸੀਂ ਘਰ ਦਾ ਮਕਾਨ ਉਧੇੜ ਕੇ ਵੇਚਿਆ, ਫਿਰ ਇਹਨਾਂ ਨੇ ਮੇਰੀ ਟ੍ਰੀਟਮੈਂਟ ਕਰਾਈ ਬੱਚਿਆਂ ਨੇ। ਫਿਰ ਇਹਨਾਂ ਨੇ ਕੁਛ ਆਪਦੀਆਂ ਫੀਸਾਂ ਵਗੈਰਾ ਭਰੀਆਂ ਔਰ ਮੇਰੀ ਬੇਟੀ ਦਾ ਵੀ ਖਰਚਾ ਚੱਕਿਆ। ਉਹ ਅਸੀਂ ਆਪਦਾ ਮਕਾਨ ਉਧੇੜ ਕੇ ਚੱਕਿਆ ਗਾ, ਹੋਰ ਕਿਸੇ ਪਾਸੋਂ ਹੈਲਪ ਨਹੀਂ ਹੋਈ।
ਵੀ ਪਹਿਲਾਂ ਦਾਜ ਵੇਚੇ, ਚਲੋ ਟਾਈਮ ਪਾਸ ਹੋ ਗਿਆ, ਫਿਰ ਮੈਂ ਗਾਡਰ ਵੇਚਤੇ, ਫਿਰ ਮੈਂ ਬੱਤੇ ਵੇਚਤੇ, ਫਿਰ ਮੈਂ ਇੱਟਾਂ ਵੇਚਤੀਆਂ।
ਹਾਂਜੀ।
ਇਹ ਚੀਜ਼ਾਂ ਹੌਲੀ ਹੌਲੀ ਸਭ ਮੁੱਕ ਜਾਣਗੀਆਂ।
ਹਾਂਜੀ।
ਫਿਰ ਐਂਡ ਤੇ ਜਾ ਕੇ ਕੀ ਹੋਊਗਾ?
ਬੱਚਿਆਂ ਦੇ ਡਾਕੂਮੈਂਟ ਵੀ ਕਈ ਵਾਰੀ ਖਰਾਬ ਹੋ ਚੁੱਕੇ ਹੈਗੇ ਕਿਉਂਕਿ ਛੱਤ ਜ਼ਿਆਦਾ ਚੋਂਦੀ ਹੈ।
ਰਿਸ਼ਤੇਦਾਰ ਕੋਈ ਭੈਣ ਭਾਈ ਮਿਲਣ ਆਉਂਦਾ?
ਜੇ ਅਸੀਂ ਕਹਿ ਵੀ ਦਿੰਨੇ ਆ ਵੀ ਤੁਸੀਂ ਆਉਂਦੇ ਨਹੀਂ, ਕਹਿ ਦੇਣਗੇ ਕਿੱਥੇ ਭਾਏਂਗੀ ਸਾਨੂੰ। ਕਈ ਵਾਰੀ ਇੱਥੇ ਲੰਗਰ ਲੱਗਦਾ ਬਹਿਬਲ ਬਾਬੇ ਦਾ, ਉੱਥੋਂ ਲਿਆਉਂਦੇ।
ਭੈਣ ਦੇ ਅੱਖਾਂ 'ਚ ਪਾਣੀ ਭਰ ਆਇਆ, ਘਰ ਦੇ ਹਾਲਾਤ ਬਹੁਤ ਮਾੜੇ ਐ। ਤੇ ਅੱਜ ਅਸੀਂ ਜਿਹੜੀ ਸਟੋਰੀ ਲੈ ਕੇ ਆਏ ਹਾਂ, ਬਹੁਤ ਅਹਿਮ ਸਟੋਰੀ ਹੈ, ਜਿਹਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਇੱਕ ਭੈਣ ਸਾਡੇ ਨਾਲ ਜਿਹੜੀ ਸਟੋਰੀ ਤੇ ਬੈਠੀ ਹੈ, ਚਰਨਜੀਤ ਕੌਰ। ਇਹਨਾਂ ਦੀ ਇੱਕ ਇਹੋ ਜਿਹੀ ਸਟੋਰੀ ਹੈ, ਇਹਨਾਂ ਦੇ ਘਰ ਵਾਲੇ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਘਰ ਦੇ ਵਿੱਚ ਕੋਈ ਵੀ ਕਮਾਊ ਨਹੀਂ ਹੁੰਦਾ। ਉਸ ਤੋਂ ਬਾਅਦ ਇਹਨਾਂ ਨੇ ਆਪਦੇ ਘਰ ਦਾ ਜਿਹੜਾ ਸਮਾਨ ਸਾਰਾ ਵੇਚਣਾ ਸ਼ੁਰੂ ਕਰਤਾ। ਸਾਰੀ ਕੀ ਕਹਾਣੀ ਹੈ, ਭੈਣ ਤੋਂ ਸਾਰੀ ਗੱਲਬਾਤ ਕਰਾਂਗੇ। ਭੈਣੇ, ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਚਿਰ ਹੋ ਗਿਆ ਤੁਹਾਡੀ ਮੈਰਿਜ ਹੋਈ ਨੂੰ?
ਸਰ, 20 ਸਾਲ ਹੋ ਗਏ।
20 ਸਾਲ ਹੋ ਗਏ।
ਹਾਂਜੀ।
ਕੀ ਕਰਦੇ ਸੀ ਤੁਹਾਡੇ ਹਸਬੈਂਡ?
ਸਰ, ਡਾਕਟਰ ਸੀਗੇ, ਫਾਰਮਾਸਿਸਟ ਸੀਗੇ।
ਫਾਰਮਾਸਿਸਟ।
ਹਾਂਜੀ।
ਕੀ ਉਹਨਾਂ ਦੀ ਮੌਤ ਕਿਸ ਤਰ੍ਹਾਂ ਹੋ ਜਾਂਦੀ ਹੈ?
ਸਰ, ਉਹਨਾਂ ਨੂੰ 20-25 ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਨੂੰ ਡਾਇਬਟੀਜ਼ ਹੋ ਗਈ ਸੀਗੀ, ਸ਼ੂਗਰ ਸੀਗੀ, ਨਾਲ ਉਹਨਾਂ ਨੂੰ ਗੁਰਦਿਆਂ ਦੀ ਪ੍ਰੋਬਲਮ ਸੀਗੀ।
ਗੁਰਦੇ। ਕਿੰਨਾ ਚਿਰ ਬਿਮਾਰ ਰਹੇ ਉਹ?
ਸਰ, ਉਹ ਘੱਟੋ ਘੱਟ 12-13 ਸਾਲ ਰਹੇ ਆ ਬਿਮਾਰ।
12-13 ਸਾਲ ਬਿਮਾਰ ਰਹੇ।
ਹਾਂਜੀ, ਇਨਸੁਲਿਨ ਲੈਂਦੇ ਸੀਗੇ ਤਿੰਨ ਟਾਈਮ।
ਜੀ ਜੀ।
ਹਾਂਜੀ।
ਤੇ ਬੱਚੇ ਕਿੱਡੇ ਕਿੱਡੇ ਸੀ ਉਦੋਂ?
ਸਰ, ਬੱਚੇ ਛੋਟੇ ਹੀ ਸੀਗੇ, ਛੇਵੀਂ ਸੱਤਵੀਂ ਚ ਪੜ੍ਹਦੇ ਸੀਗੇ।
ਛੇਵੇਂ ਸੱਤਵੀਂ ਚ ਪੜ੍ਹਦੇ ਸੀ। ਤੁਹਾਡੇ ਸਹੁਰਾ ਸਾਹਿਬ ਵੀ ਸੀਗੇ?
ਉਹ ਸੂਬੇਦਾਰ ਸੀਗੇ, ਰਿਟਾਇਰ ਮੇਜਰ ਸੂਬੇਦਾਰ ਆਰਮੀ ਚ।
ਆਰਮੀ ਚ ਮੇਜਰ ਸੂਬੇਦਾਰ ਸੀ?
ਹਾਂਜੀ।
ਤੇ ਉਹ ਉਦੋਂ ਜਿਉਂਦੇ ਸੀ?
ਜਿਸ ਟਾਈਮ ਤੇ ਉਹਨਾਂ ਦੀ ਮੌਤ ਹੋਈ ਹੈ?
ਹਾਂਜੀ।
ਨਹੀਂ ਸਰ, ਉਹਨਾਂ ਦੀ ਪਹਿਲਾਂ ਮੌਤ ਹੋ ਗਈ ਸੀ।
ਉਹਨਾਂ ਦੀ ਪਹਿਲਾਂ ਮੌਤ ਹੋ ਗਈ ਸੀ। ਤੇ ਉਹਨਾਂ ਦੀ ਪੈਨਸ਼ਨ ਵਗੈਰਾ, ਤੁਹਾਡੀ ਸੱਸ ਵੀ ਹੈਗੀ ਸੀ ਤੁਹਾਡੀ ਜਿਉਂਦੀ ਉਦੋਂ?
ਹਾਂਜੀ, ਉਹ ਇਦੋਂ ਪਹਿਲਾਂ ਖਤਮ ਹੋ ਗਏ ਸੀ।
ਅੱਛਾ, ਸੱਸ ਤੁਹਾਡੀ ਉਦੋਂ ਪਹਿਲਾਂ ਖਤਮ ਹੋ ਜਾਂਦੀ ਹੈ।
ਉਹਨਾਂ ਨੂੰ ਵੀ ਡਾਇਬਟੀਜ਼ ਸੀਗੀ।
ਉਹਨਾਂ ਨੂੰ ਵੀ ਡਾਇਬਟੀਜ਼, ਉਦੋਂ ਬਾਅਦ ਤੁਹਾਡੇ ਸਹੁਰਾ ਸਾਹਿਬ ਚਲੇ ਜਾਂਦੇ ਆ?
ਹਾਂਜੀ ਬਿਲਕੁਲ, ਉਹਨਾਂ ਨੂੰ ਵੀ ਡਾਇਬਟੀਜ਼ ਸੀਗੀ, ਸਹੁਰਾ ਸਾਹਿਬ ਨੂੰ ਵੀ।
ਜੀ, ਉਸ ਤੋਂ ਬਾਅਦ ਤੁਹਾਡੇ ਹਸਬੈਂਡ ਚਲੇ ਜਾਂਦੇ ਆ?
ਹਾਂਜੀ।
ਘਰ ਦੇ ਵਿੱਚ ਫਿਰ ਕੋਈ ਕਮਾਊ ਤਾਂ ਹੈ ਨਹੀਂ ਸੀ?
ਨਹੀਂ ਜੀ।
ਜੀ, ਜਿਹੜੇ ਘਰ ਦੇ ਹਾਲਾਤ ਫਿਰ ਕਿੱਦਾਂ ਵਿਗੜਦੇ ਗਏ, ਦਿਨ ਦਿਨ ਵਿਗੜਦੇ ਗਏ, ਹਨਾ? ਤੇ ਜਿਹੜਾ ਸਮਾਨ ਵੇਚਣਾ ਤੁਸੀਂ ਘਰ ਦਾ ਕਿਉਂ ਵੇਚਤਾ? ਜਿਹੜਾ ਮੈਂ ਸੁਣਿਆ ਜਿਹੜਾ ਦਾਜ ਦਾ ਸਮਾਨ ਹੈ ਨਾ, ਤੁਸੀਂ ਵੇਚਤਾ, ਉਹ ਕਿਉਂ ਵੇਚਣ ਦੀ ਨੌਬਤ ਆ ਗਈ ਤੁਹਾਨੂੰ?
ਹਾਂਜੀ, ਸਰ ਉਦੋਂ ਬੱਚੇ ਛੋਟੇ ਸੀਗੇ ਵੀ ਮੈਂ ਬੱਚੇ ਹੁਣ ਘਰੇ ਤਾਂ ਕੋਈ ਬਜ਼ੁਰਗ ਵੀ ਹੈ ਨਹੀਂ ਸੀਗਾ, ਕੋਈ ਦਿਓਰ ਨਹੀਂ ਜੇਠ ਨਹੀਂ, ਇਕੱਲੇ ਹੀ ਸੀਗੇ, ਚਾਰ ਭੈਣਾਂ ਸੀ ਵਿਆਹੀਆਂ ਹੋਈਆਂ ਸੀਗੀਆਂ। ਮਤਲਬ ਕਿ ਘਰੇ ਕੋਈ ਕਮਾਈ ਵਾਲਾ ਹੈ ਨਹੀਂ ਸੀਗਾ। ਫਿਰ ਜਿੱਥੋਂ ਤੱਕ ਹੋ ਸਕਿਆ ਮੈਂ ਕਿਹਾ ਵੀ ਸਟੱਡੀ ਜ਼ਰੂਰੀ ਹੈ ਬੱਚਿਆਂ ਦੀ, ਮੈਂ ਬਾਹਰ ਜਾ ਕੇ ਕਮਾ ਨਹੀਂ ਸਕਦੀ ਸੀਗੀ।
ਹੂੰ ਹੂੰ
ਫਿਰ ਮੈਂ ਬੱਚਿਆਂ ਦੀ ਮਤਲਬ ਕਿ ਸੇਫਟੀ ਵਾਸਤੇ ਵੀ ਮੈਂ ਇਹਨਾਂ ਦੇ ਵਿੱਚ ਵੀ ਰਵਾਂ, ਤੇ ਮੈਂ ਜ਼ਰੂਰੀ ਨਹੀਂ ਸਮਝਿਆ ਕਿ ਵੀ ਮੈਂ ਬਾਹਰ ਜਾ ਕੇ ਕਮਾਵਾਂ, ਮੈਂ ਬੱਚਿਆਂ ਦੇ ਘਰੇ ਹੀ ਸਮਾਨ ਵੇਚ-ਵੇਚ ਕੇ ਇਹਨਾਂ ਦੀ ਸਟੱਡੀ ਕਰਾਈ।
ਬੱਚੇ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਸੀ?
ਸਰ ਉਦੋਂ ਬੇਟੀ 7ਵੀਂ ਚ ਸੀਗੀ, ਬੇਟਾ 8ਵੀਂ ਚ ਸੀ, ਇੱਕ ਬੇਟਾ 10ਵੀਂ ਚ ਸੀਗਾ।
10ਵੀਂ ਸੀ।
ਹਾਂਜੀ।
ਇਹ ਕਿੰਨਾ ਚਿਰ ਹੋ ਗਿਆ ਹੁਣ ਗੁਜ਼ਰੇ ਨੂੰ ਤੁਹਾਡੇ ਹਸਬੈਂਡ ਨੂੰ?
ਸਰ ਉਹਨਾਂ ਨੂੰ 5 ਸਾਲ ਹੋ ਗਏ।
5 ਸਾਲ ਹੋ ਗਏ।
ਹਾਂਜੀ।
ਬੱਚੇ ਹੁਣ ਵਧੀਆ ਪੜ੍ਹ ਰਹੇ ਆ?
ਹਾਂਜੀ, ਸਟੱਡੀ ਕਰੀ ਜਾਂਦੇ ਆ।
ਜਦੋਂ ਤੁਸੀਂ ਸਮਾਨ ਵੇਚਣਾ ਸ਼ੁਰੂ ਕਰਤਾ, ਦਾਜ ਦਾ ਪਹਿਲਾਂ ਵੇਚਣਾ ਸ਼ੁਰੂ ਕੀਤਾ, ਮਨ ਨੂੰ ਉਦੋਂ ਕਿਹੋ ਜਿਹਾ ਹੋਇਆ ਵੀ ਮੈਂ ਜਿਹੜਾ ਸਮਾਨ ਮੇਰੇ ਮਾਪਿਆਂ ਨੇ ਮੈਨੂੰ ਲਾਡਾਂ ਨਾਲ ਪਿਆਰ ਨਾਲ ਬਣਾ ਕੇ ਦਿੱਤਾ ਸੀ, ਮੈਂ ਹੰਢਾਉਣਾ ਸੀ ਉਹ, ਤੇ ਮੈਂ ਉਹ ਵੇਚਣਾ ਸ਼ੁਰੂ ਕਰ ਦਿੱਤਾ?
ਹਾਂਜੀ, ਉਹ ਸਰ ਬੱਚੇ ਕਹਿੰਦੇ ਸੀਗੇ ਵੀ ਮੰਮਾ ਨਾ ਵੇਚੋ, ਚਲੋ ਅਸੀਂ ਸਕੂਲ ਤੋਂ ਛੁੱਟੀਆਂ ਲੈ ਕੇ ਕੰਮ ਕਰ ਲਿਆ ਕਰਾਂਗੇ, ਪਰ ਇਹਨਾਂ ਦੀ ਪੜ੍ਹਾਈ ਵੀ ਤਾਂ ਖਰਾਬ ਹੁੰਦੀ ਸੀਗੀ। ਮੈਂ ਇਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਆਪਾਂ ਬਾਅਦ ਚੋਂ ਬਣਾ ਲਾਂਗੇ ਸਮਾਨ, ਤੁਸੀਂ ਕਿਹੜਾ ਆਪਦੀ ਸਟੱਡੀ ਤੇ ਧਿਆਨ ਦਿਓ, ਇਹ ਬਹੁਤ ਜ਼ਰੂਰੀ ਹੈ ਤੁਹਾਡੇ ਵਾਸਤੇ। ਅੱਜ ਦੇਖੋ ਆਪਾਂ ਨੂੰ ਹੈਲਪ ਦੀ ਲੋੜ ਹੈਗੀ, ਕੱਲ ਨੂੰ ਤੁਸੀਂ ਇਹੋ ਜਿਹੇ ਸੰਘਰਸ਼ ਚੋਂ ਨਿਕਲੋਗੇ, ਆਪਾਂ ਨੂੰ ਸਮਾਨ ਨਹੀਂ ਇੰਨਾ ਜ਼ਰੂਰੀ, ਕੱਲ ਨੂੰ ਤੁਸੀਂ ਪੜ੍ਹ ਲਿਖ ਕੇ ਕਿਤੇ ਲੱਗੋਗੇ ਤਾਂ ਤੁਸੀਂ ਵੀ ਕਿਸੇ ਦੀ ਗਾਂਹ ਹੈਲਪ ਕਰ ਸਕੋਗੇ।
ਹੂੰ ਹੂੰ ਸਹੀ ਹੈ।
ਵੀ ਸਮਾਨ ਤਾਂ ਚਲੋ ਫੇਰ ਵੀ ਬਣ ਜਾਊਗਾ, ਪਰ ਜਿਹੜੀ ਐਜੂਕੇਸ਼ਨ ਆ ਬੱਚਿਆਂ ਦੀ ਉਹ ਨਹੀਂ ਮੈਂ ਖਰਾਬ ਕੀਤੀ ਗੀ।
ਉਹ ਵਾਰ-ਵਾਰ ਨਹੀਂ ਮਿਲਦੀ ਵਾਪਸ।
ਬਿਲਕੁਲ ਜੀ, ਨਾ ਮੈਂ ਬੱਚਿਆਂ ਨੂੰ ਛੱਡ ਕੇ ਗਈ ਆ ਕਿਤੇ, ਕਿਉਂਕਿ ਬਹੁਤ ਛੋਟੀ ਉਮਰ ਦੇ ਵਿੱਚ ਮੇਰੀ ਮੈਰਿਜ ਹੋ ਗਈ ਸੀ, 10th ਚ ਸੀਗੀ ਮੈਂ, 10th ਦੇ ਪੇਪਰ ਮੈਂ ਮੈਰਿਜ ਕਰਵਾ ਕੇ ਦਿੱਤੇ ਆ।
ਜੀ।
ਕਿਉਂਕਿ ਮੇਰੀ ਮਦਰ ਦੀ ਡੈਥ ਹੋ ਗਈ ਸੀ, ਮੇਰੇ ਫਾਦਰ ਸਾਹਿਬ ਵੀ ਆਰਮੀ 'ਚ ਸੀਗੇ, ਉਹਨਾਂ ਨੇ 28 ਸਾਲ ਲਾਏ ਸੀ, ਉਹ ਵੀ ਸੂਬੇਦਾਰ ਸੀ।
ਜੀ ਜੀ।
ਉਹਨਾਂ ਨੇ ਸੈਕੰਡ ਮੈਰਿਜ ਕਰਵਾ ਲਈ ਸੀ ਤੇ ਹਾਲਾਤ ਘਰ ਦੇ ਵਿਗੜ ਗਏ ਸੀਗੇ। ਫਿਰ ਮੇਰੀ 10th 'ਚ ਹੀ ਮੈਰਿਜ ਹੋ ਗਈ ਸੀਗੀ। ਉਸ ਟਾਈਮ ਤੇ ਮੇਰੀ ਵੀ ਸਟੱਡੀ ਛੁੱਟੀ ਸੀਗੀ। ਫਿਰ ਮੈਂ ਸੋਚਿਆ ਵੀ ਮੇਰੇ ਵਾਂਗੂ ਬੱਚਿਆਂ ਦਾ ਭਵਿੱਖ ਵੀ ਨਾ ਖਰਾਬ ਹੋਵੇ।
ਜੀ।
ਫਿਰ ਮੈਂ ਕਿਤੇ ਨਹੀਂ ਗਈ ਗੀ, ਘਰ ਛੱਡ ਕੇ ਇਕੱਲੀ ਰਹਿੰਦੀ ਸੀਗੀ ਬੱਚਿਆਂ ਦੇ ਨਾਲ, ਔਰ ਬਹੁਤ ਔਖ ਸੌਖ ਦੇ ਦਿਨ ਕੱਟੇ ਆ ਮੈਂ।
ਔਰ ਜਦੋਂ ਮੈਂ ਦਾਜ ਦਾ ਸਮਾਨ ਸਾਰਾ ਵੇਚਤਾ, ਬੱਚਿਆਂ ਨੂੰ ਮਤਲਬ ਕਿ ਸਟੱਡੀ ਕਰਵਾਈ, ਬਾਅਦ ਚੋਂ ਫਿਰ ਬੱਚਿਆਂ ਦੀਆਂ ਐਡਮਿਸ਼ਨਾਂ ਵਗੈਰਾ ਵੀ ਕਰਵਾਉਣੀਆਂ ਸੀ ਤੇ ਮੇਰਾ ਦੋ ਵਾਰ ਐਕਸੀਡੈਂਟ ਹੋ ਗਿਆ ਸੀਗਾ। ਬੱਚਿਆਂ ਕੋਲ ਕੋਈ ਪੈਸਾ ਵੀ ਹੈ ਨਹੀਂ ਸੀਗਾ ਮੇਰੀ ਟ੍ਰੀਟਮੈਂਟ ਵਾਸਤੇ। ਫਿਰ ਅਸੀਂ ਘਰ ਦਾ ਮਕਾਨ ਉਧੇੜ ਕੇ ਵੇਚਿਆ, ਫਿਰ ਇਹਨਾਂ ਨੇ ਮੇਰੀ ਟ੍ਰੀਟਮੈਂਟ ਕਰਾਈ ਬੱਚਿਆਂ ਨੇ। ਫਿਰ ਇਹਨਾਂ ਨੇ ਕੁਛ ਆਪਦੀਆਂ ਫੀਸਾਂ ਵਗੈਰਾ ਭਰੀਆਂ ਔਰ ਮੇਰੀ ਬੇਟੀ ਦਾ ਵੀ ਖਰਚਾ ਚੱਕਿਆ। ਉਹ ਅਸੀਂ ਆਪਦਾ ਮਕਾਨ ਉਧੇੜ ਕੇ ਚੱਕਿਆ ਗਾ, ਹੋਰ ਕਿਸੇ ਪਾਸੋਂ ਹੈਲਪ ਨਹੀਂ ਹੋਈ ਗੀ।
ਜੀ, ਪਹਿਲਾਂ ਤੁਸੀਂ ਦਾਜ ਦਾ ਸਮਾਨ ਵੇਚਿਆ।
ਹਾਂਜੀ।
ਜਦੋਂ ਤੁਹਾਡੇ ਕੋਲੇ ਉਹ ਮੁੱਕ ਗਿਆ ਨਾ, ਸਾਰਾ ਵੇਚਤਾ ਤੁਸੀਂ, ਮੈਂ ਸੁਣਿਆ, ਉਦੋਂ ਬਾਅਦ ਤੁਹਾਡੇ ਕੋਲੇ ਹੋਰ ਕੋਈ ਸਾਧਨ ਨਹੀਂ, ਚਾਰਾ ਨਹੀਂ ਰਿਹਾ।
ਹਾਂਜੀ।
ਇਨਕਮ ਦਾ ਵੀ ਤੁਸੀਂ ਆਖਿਆ ਹੁਣ ਪੈਸੇ ਕਿੱਥੋਂ ਆਉਣਗੇ?
ਹਾਂਜੀ।
ਤੁਹਾਡੇ ਕੋਲੇ ਰਹਿ ਗਿਆ ਇੱਕ ਮਕਾਨ।
ਹਾਂਜੀ।
ਮਕਾਨ ਦੀ ਮੈਂ ਵੇਖੀ ਜਾਂਦਾ, ਜਿਹੜੇ ਤੁਹਾਡੇ ਤਿੰਨ ਚਾਰ ਕਮਰੇ ਬਣੇ ਸੀ, ਤੁਸੀਂ ਉਹ ਸਾਰੇ ਉਧੇੜਨੇ ਸ਼ੁਰੂ ਕਰ ਦਿੱਤੇ।
ਹਾਂਜੀ।
ਪਹਿਲਾਂ ਕੀ ਵੇਚਦੇ ਤੁਸੀਂ? ਉਹਦੀਆਂ ਜਿਹੜੀ ਛੱਤਾਂ ਉਧੇੜੀਆਂ?
ਹਾਂਜੀ, ਪਹਿਲਾਂ ਛੱਤਾਂ ਉਧੇੜੀਆਂ, ਮਤਲਬ ਕਿ ਗਾਡਰਾਂ ਵਗੈਰਾ ਵੇਚੀਆਂ, ਟਾਈਲਾਂ ਵੇਚੀਆਂ, ਫਿਰ ਅਸੀਂ ਇੱਟਾਂ ਵਗੈਰਾ ਵੇਚੀਆਂ। ਜਿਵੇਂ ਜਿਵੇਂ ਮੈਨੂੰ ਲੋੜ ਪੈਂਦੀ ਸੀ ਵੀ ਬੱਚਿਆਂ ਦੀ ਫੀਸ ਭਰਨੀ ਹੈ, ਅੱਜ ਬੇਟੀ ਦੀ ਫੀਸ ਭਰਨੀ ਹੈ, ਬੇਟੇ ਦੀ ਭਰਨੀ ਹੈ, ਔਰ ਮੈਂ ਖੁਦ ਵੀ 2-2.5 ਮਹੀਨੇ ਬੈੱਡ ਰੈਸਟ ਰਹੀ ਹੈਗੀ ਐਕਸੀਡੈਂਟ ਮੌਕੇ। ਫਿਰ ਉਦੋਂ ਬੱਚੇ ਨਾਲੇ ਮੇਰੀ ਟ੍ਰੀਟਮੈਂਟ ਕਰਦੇ ਸੀ, ਨਾਲੇ ਆਪਦਾ ਖਰਚਾ ਚੱਕਦੇ ਸੀ।
ਕਿਸੇ ਨੇ ਆ ਕੇ ਘਰੇ ਇਹ ਨਹੀਂ ਕਿਹਾ ਵੀ ਕਿੱਡਾ ਸੋਹਣਾ ਮਕਾਨ ਬਣਿਆ, ਤੁਸੀਂ ਕਿਉਂ ਉਧੇੜੀ ਜਾਂਦੇ ਆ? ਜੇ ਤੁਹਾਨੂੰ ਕਿਸੇ ਪੈਸੇ ਦੀ ਲੋੜ ਹੈ, ਹੈਲਪ ਦੀ ਲੋੜ ਹੈ, ਪਿੰਡ ਦੇ ਵਿੱਚ ਬੈਠੇ ਹੋ, ਨਗਰ ਦੇ ਵਿੱਚ ਇਹਨਾਂ ਚੀਜ਼ਾਂ ਦੀ ਕੋਈ ਕਮੀ ਨਹੀਂ ਹੁੰਦੀ, ਕਿਸੇ ਨੇ ਆਖਿਆ ਨਹੀਂ ਆ ਕੇ ਵੀ ਅਸੀਂ ਤੁਹਾਡੀ ਹੈਲਪ ਕਰ ਦਿੰਦੇ ਹਾਂ?
ਨਹੀਂ ਸਰ, ਕਿਸੇ ਨੇ ਨਹੀਂ ਕਿਹਾ।
ਕੋਈ ਰਿਸ਼ਤੇਦਾਰ, ਯਾਰ ਮਿੱਤਰ, ਦੋਸਤ, ਭੈਣ ਭਰਾ ਹੁੰਦੇ, ਸਾਕ ਸੰਬੰਧੀ ਹੁੰਦੇ ਆਪਣੇ?
ਨਹੀਂ ਸਰ, ਇਹ ਤਾਂ ਬਸ ਸਾਕ ਸੰਬੰਧੀ ਤਾਂ ਇਹੀ ਕਹਿੰਦੇ ਸੀਗੇ ਵੀ ਬੱਚਿਆਂ ਨੂੰ ਸਕੂਲੋਂ ਹਟਾ ਲਓ, ਕੀ ਕਰਨਾ ਇੰਨਾ ਪੜ੍ਹਾ ਕੇ, ਕਾਹਦੇ ਵਾਸਤੇ ਪੜ੍ਹਾਉਣੀ ਹੈਗੀ ਤੂੰ, ਇਹਨਾਂ ਨੂੰ ਦਿਹਾੜੀਆਂ ਕਰਾ, ਕੰਮ ਤੇ ਲਾ। ਪਰ ਮੈਂ ਇਹਨਾਂ ਦੀ ਐਜੂਕੇਸ਼ਨ ਜ਼ਰੂਰੀ ਸਮਝੀ ਹੈ।
ਮਾਤਾ ਪਿਤਾ ਦਾ ਸੁਪਨਾ ਹੁੰਦਾ ਵੀ ਸਾਡੇ ਬੱਚੇ ਪੜ੍ਹ ਕੇ ਇੱਕ ਅਫਸਰ ਬਣ ਜਾਣ।
ਹਾਂਜੀ।
ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਸਮਾਨ ਆ ਜਿਹੜਾ, ਸਮਾਨ ਤਾਂ ਕੋਈ ਗੱਲ ਨਹੀਂ, ਫੇਰ ਵੀ ਬਣ ਜੂਗਾ।
ਹਾਂਜੀ।
ਜੇ ਕੰਮ ਕਰਾਂਗੇ ਤੇ ਸਮਾਨ ਆ ਜੂਗਾ, ਐਜੂਕੇਸ਼ਨ ਨਹੀਂ ਨਾ ਮੁੜ ਕੇ ਆਉਣੀ।
ਬਿਲਕੁਲ ਜੀ।
ਮਾਤਾ ਪਿਤਾ ਕਦੇ ਨਹੀਂ ਇਹ ਸੋਚਦਾ ਹੁੰਦਾ ਵੀ ਸਾਡੇ ਬੱਚੇ ਜਿਹੜੇ ਪੜ੍ਹ ਕੇ ਅਫਸਰ ਨਾ ਬਣਨ। ਤੁਸੀਂ ਤਾਂ ਚਲੋ ਵਧੀਆ ਸੋਚਿਆ ਵੀ ਬੱਚਿਆਂ ਦਾ ਜਿਹੜਾ ਸੁਪਨਾ ਉਹ ਆਪਣਾ ਪੂਰਾ ਕਰੀਏ।
ਹਾਂਜੀ।
ਰਿਸ਼ਤੇਦਾਰਾਂ ਨੇ ਕੋਈ ਹੈਲਪ ਨਹੀਂ ਕਰੀ?
ਨਹੀਂ ਜੀ, ਉਹ ਤਾਂ ਇਹੀ ਕਹਿੰਦੇ ਸੀਗੇ ਵੀ ਸਕੂਲੋਂ ਹਟਾ, ਗੁੱਸੇ ਵੀ ਹੋ ਗਏ ਮੇਰੇ ਨਾਲ ਵੀ ਤੂੰ ਇਹਨਾਂ ਨੂੰ ਹਟਾਉਂਦੀ ਕਿਉਂ ਨਹੀਂ ਸਕੂਲੋਂ, ਸਕੂਲ ਕੋਈ ਪੜ੍ਹਾਈ ਜ਼ਿਆਦਾ ਜ਼ਰੂਰੀ ਨਹੀਂ ਹੈਗੀ, ਅੱਜ ਕੱਲ੍ਹ ਕਿਹੜਾ ਨੌਕਰੀਆਂ ਮਿਲਦੀਆਂ, ਵੀ ਇਹਨਾਂ ਨੂੰ ਕੰਮ ਕਿੱਤੇ ਲਾ ਕੋਈ। ਔਰ ਮੈਨੂੰ ਇਹ ਵੀ ਕਿਹਾ ਜਾਂਦਾ ਹੁੰਦਾ ਸੀਗਾ ਵੀ ਤੂੰ ਕਿਉਂ ਨਹੀਂ ਕਰਦੀ ਕੰਮ, ਕਿਉਂਕਿ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਦਾ ਜ਼ਮਾਨਾ, ਬੇਟੀ ਜਵਾਨ ਆ, ਮੈਂ ਛੱਡ ਕੇ ਨਹੀਂ ਜਾ ਸਕਦੀ।
ਨਹੀਂ ਜਾ ਸਕਦੀ, ਸਹੀ ਹੈ।
ਹੁਣ ਬੱਚਿਆਂ ਨੂੰ ਰੋਟੀ ਕੱਪੜਾ ਸਾਰਾ ਕੁਝ ਚਾਹੀਦਾ ਗਾ, ਹਨਾ, ਕੋਈ ਦਾਦਾ ਦਾਦੀ ਵੀ ਹੈ ਨਹੀਂ ਸੀਗਾ ਘਰੇ, ਕੋਈ ਆਸਰਾ ਹੈ ਨਹੀਂ ਸੀ, ਮੈਂ ਇਹਨਾਂ ਨੂੰ ਛੱਡ ਕੇ ਕਿਤੇ ਚਲੇ ਜਾਵਾਂ।
ਚਲੇ ਜਾਓ। ਜਦੋਂ ਤੁਹਾਡੇ ਹਸਬੈਂਡ ਦੀ ਮੌਤ ਹੁੰਦੀ ਹੈ, ਤੁਸੀਂ ਵੀ ਇੱਕ ਜਵਾਨ ਸੀ ਵਧੀਆ।
ਹਾਂਜੀ।
ਤੇ ਤੁਹਾਨੂੰ ਲੋਕਾਂ ਨੇ ਇਹ ਨਹੀਂ ਕਿਹਾ, ਰਿਸ਼ਤੇਦਾਰਾਂ ਨੇ, ਵੀ ਚਲੋ ਤੁਹਾਡੇ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਹੈ ਨਹੀਂਗਾ, ਸਹੁਰਾ ਸਾਹਿਬ ਤੁਹਾਡੇ ਚਲੇ ਜਾਂਦੇ ਆ, ਹਸਬੈਂਡ ਤੁਹਾਡੇ ਮੁੱਕ ਜਾਂਦੇ ਆ, ਬੱਚੇ ਤੁਹਾਡੇ ਛੋਟੇ ਆ, ਤੁਹਾਨੂੰ ਕਿਸੇ ਦੇ ਸਿਰ ਬਹਾ ਦਿੰਦੇ ਆ ਜਾਂ ਰਿਸ਼ਤੇਦਾਰੀ 'ਚ ਹੋਰ ਕਿਤੇ ਰਿਸ਼ਤਾ ਕਰਾ ਦਿੰਦੇ ਆ?
ਹਾਂਜੀ। ਹਾਂਜੀ।
ਸਰ, ਕਹਿੰਦੇ ਸੀਗੇ ਵੀ ਤੂੰ ਇੰਨੀ ਏਜ ਮੇਰੀ ਸੀਗੀ, ਮੈਂ 33 ਜਦੋਂ ਮੇਰੇ ਹਸਬੰਡ ਦੀ ਡੈਥ ਹੋਈ ਆ। ਕਹਿੰਦੇ ਸੀਗੇ ਵੀ ਤੁਹਾਨੂੰ ਮਤਲਬ ਕਿ ਕਿਤੇ ਮੈਰਿਜ ਕਰਵਾ ਲਓ, ਵੀ ਜਵਾਨ ਹੈਗੀਆਂ, ਲਾਂਭੇ ਆਉਣਗੇ, ਕੱਲ ਨੂੰ ਕੋਈ ਬੁਰੀ ਨਿਗਾਹ ਨਾਲ ਦੇਖੂਗਾ। ਕੁਛ ਵੀ ਦੇਖੋ, ਆਪਾਂ ਵੀ ਮੇਰੇ ਪਾਪਾ ਵੀ ਆਰਮੀ 'ਚ ਸੀਗੇ, ਸਾਨੂੰ ਪਤਾ ਆਰਮੀ ਵਾਲਿਆਂ ਦੇ ਬੱਚੇ ਬਹੁਤ ਸਟਰੋਂਗ ਹੁੰਦੇ ਆ।
ਬਹੁਤ ਸਟਰੋਂਗ ਹੁੰਦੇ ਆ।
ਹਨਾ, ਤਾਂ ਮੈਂ ਇਹਨਾਂ ਦੀ ਐਜੂਕੇਸ਼ਨ ਜ਼ਰੂਰੀ ਸਮਝੀ, ਕਿਉਂਕਿ ਮੈਂ ਸੋਚਿਆ ਵੀ ਜੇ ਮੈਂ ਛੱਡ ਕੇ ਚਲੀ ਗਈ, ਮੇਰੇ ਬੱਚੇ ਰੁੱਲ ਜਾਣਗੇ। ਅੱਜ ਦੇ ਜ਼ਮਾਨੇ 'ਚ ਦੇਖੋ ਸਰ, ਕੋਈ ਕਿਸੇ ਦਾ ਸਕਾ ਨਹੀਂ ਗਾ। ਹਰ ਇੱਕ ਕੋਈ ਆਪਦੇ ਬੱਚਿਆਂ ਬਾਰੇ ਸੋਚਦਾ ਗਾ।
ਹੂੰ ਹੂੰ
ਤੇ ਫਿਰ ਇਹਨਾਂ ਕੋਲ ਤਾਂ ਇਕੱਲੀ ਮਾਂ ਹੀ ਸੀਗੀ।
ਮਾਂ ਸੀ।
ਔਰ ਮਾਂ ਇੰਨੀ ਤਾਂ ਨਹੀਂ ਹੁੰਦੀ ਵੀ ਆਪਦੇ ਬੱਚੇ ਛੱਡ ਕੇ ਚਲੇ ਜਾਵੇ।
ਹੂੰ ਹੂੰ ਹੂੰ
ਮੈਂ ਆਪਦੇ ਬੱਚੇ ਛੱਡ ਕੇ ਕਿਤੇ ਨਹੀਂ ਗਈ। ਮੇਰੇ ਪੇਕੇ ਵੀ ਕਹਿੰਦੇ ਸੀ ਵੀ ਤੁਸੀਂ ਆ ਜਾਓ, ਮੈਂ ਕਿਹਾ ਵੀ ਨਹੀਂ ਆਉਣਾ ਮੈਂ। ਦੀਦੀ ਹੋਰੀ ਕਹਿੰਦੇ ਤੁਸੀਂ ਗਾਂਹ ਮੈਰਿਜ ਕਰਵਾ ਲਓ, ਵੀ ਬੱਚਿਆਂ ਨੂੰ ਛੱਡ ਜਾਓ, ਪਰ ਮੈਂ ਨਹੀਂ, ਮੈਂ ਕਿਸੇ ਤੇ ਭਰੋਸਾ ਨਹੀਂ ਕੀਤਾ ਗਾ। ਮੈਂ ਖੁਦ ਆਪਦੇ ਬੱਚੇ, ਦੇਖੋ ਤੁਹਾਨੂੰ ਵੀ ਪਤਾ ਵੀ ਕਿੰਨੀ ਕੁ ਏਜ ਹੁੰਦੀ ਹੈ 33, ਹਨਾ, ਤਾਂ ਮੇਰੇ ਹਸਬੰਡ ਦੀ ਸੀਗੀ 38 ਏਜ। ਤੇ ਮੈਂ ਆਪਦੇ ਬੱਚੇ ਛੱਡ ਕੇ ਨਹੀਂ ਗਈ। ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਮੈਂ ਤੁਹਾਡੇ ਨਾਲ ਆ ਨਾ, ਤੁਸੀਂ ਕਿਸੇ ਦੀ ਟੈਨਸ਼ਨ ਨਾ ਲਓ, ਕਿਸੇ ਰਿਸ਼ਤੇਦਾਰ ਦੀ ਟੈਨਸ਼ਨ ਨਾ ਲਓ, ਤੁਸੀਂ ਪੈਸਿਆਂ ਦੀ ਟੈਨਸ਼ਨ ਨਾ ਲਓ, ਮੈਂ ਸਾਰਾ ਕੁਝ ਵੇਚ ਦੂੰਗੀ, ਪਰ ਤੁਹਾਡੇ ਲਈ ਸਟੱਡੀ ਜ਼ਰੂਰੀ ਹੈ।
ਪਰ ਤੁਸੀਂ ਘਰ ਨਾਲ ਮੋਹ ਸੀ ਤੁਹਾਡਾ?
ਹਾਂਜੀ।
ਵੀ ਘਰ ਛੱਡ ਕੇ ਨਹੀਂ ਜਾਣਾ ਪਾਸੇ।
ਨਹੀਂ ਜੀ।
ਜਿਵੇਂ ਘਰਦਿਆਂ ਨੇ ਕਿਹਾ ਵੀ ਚਲੋ ਤੁਹਾਡੀ ਉਮਰ ਛੋਟੀ ਹੈ, ਬੱਚੇ ਨੂੰ ਕਿੱਥੋਂ ਕਮਾਓਗੇ, ਕਿੱਥੋਂ ਤੁਸੀਂ ਲਿਆਓਗੇ ਪੈਸਾ ਧੇਲਾ, ਕਿਉਂਕਿ ਬੱਚੇ ਦੀ ਪੜ੍ਹਾਈ ਖਾਤਰ ਵੀ ਚਾਹੀਦੇ ਸੀ, ਘਰ ਵੀ ਚਲਾਉਣਾ ਹੈ।
ਹਾਂਜੀ। ਬਿਲਕੁਲ।
ਜੇ ਗੱਲ ਕਰੀਏ ਘਰ ਵੀ ਤੁਹਾਡਾ ਬਾਰ-ਬਾਰ ਆ ਗਿਆ ਬਿਲਕੁਲ।
ਹਾਂਜੀ।
ਉਦੋਂ ਘਰਦਿਆਂ ਨੂੰ ਵੀ ਲੱਗਦਾ ਹੋਣਾ ਵੀ ਇਹ ਦਿਨ ਕਿੱਦਾਂ ਕੱਟਣਗੇ ਬੱਚੇ, ਵੀ ਪਾਸੇ ਬਾਦ ਗਏ ਤਾਂ ਤਾਂ ਹੀ ਗੱਲ ਵਧੀਆ ਹੈ।
ਹਾਂਜੀ। ਹਾਂਜੀ।
ਤੁਸੀਂ ਵੀ ਇੱਕ ਲੱਤ ਤੇ ਤੁਸੀਂ ਆਖਿਆ ਵੀ ਅਸੀਂ ਨਹੀਂ ਪਾਸੇ ਨਹੀਂ ਜਾਣਾ, ਪਰ ਮੈਂ ਇਸੇ ਘਰੇ ਰਹੂੰਗੀ, ਬੱਚਿਆਂ ਨੂੰ ਆਪਦੀ ਮੈਂ ਮਿਹਨਤ ਕਰਕੇ ਪੜ੍ਹਾਉਂਗੀ।
ਦੇਖੋ ਜੀ, ਜਿਹੜੀ ਫਿਰ ਜਨਾਨੀ ਬੱਚਿਆਂ ਦੀ ਨਹੀਂ ਸਕੀ, ਇੱਕ ਮਾਂ ਹੁੰਦੀ ਹੈ ਤੇ ਕਿਸੇ ਦੀ ਕਿੱਥੋਂ ਹੋ ਜੂਗੀ? ਮੈਂ ਆਪਦੇ ਬੱਚੇ ਜੰਮੇ ਸੀਗੇ, ਮੈਨੂੰ ਪਤਾ ਮੈਂ ਕਿੱਦਾਂ ਪਾਲੇ ਬੱਚੇ।
ਹੂੰ ਹੂੰ
ਮੈਂ ਆਪਦੇ ਹਸਬੰਡ ਨੂੰ ਕਿੰਨੇ ਸਾਲ, 12-13 ਸਾਲ ਇੰਜੈਕਸ਼ਨ ਲਾਉਂਦੀ ਸੀ ਇਨਸੁਲਿਨ ਦੇ ਉਹਨਾਂ ਦੇ, ਉਹਨਾਂ ਦਾ ਖਿਆਲ ਰੱਖਦੀ ਸੀਗੀ। ਤੇ ਫਿਰ ਮੈਂ, ਚਲੋ ਉਹ ਤਾਂ ਬੈੱਡ ਰੈਸਟ ਸੀਗੇ ਮੰਜੇ ਤੇ, ਹਨਾ, ਤੇ ਫਿਰ ਮੈਂ ਬੱਚੇ ਤਾਂ ਮੇਰੇ ਚੰਗੇ ਭਲੇ ਸੀਗੇ, ਫਿਰ ਮੈਂ ਇਹਨਾਂ ਦੀ ਸਟੱਡੀ ਕਰਾਉਣੀ ਜ਼ਰੂਰੀ ਸਮਝੀ।
ਜਦੋਂ ਤੁਹਾਡੀ ਸ਼ਾਦੀ ਹੁੰਦੀ ਹੈ, ਤੁਹਾਡੀ ਜਿਹੜੀ ਪਹਿਲੀ ਜਾਣੀ ਕਿ ਤੁਹਾਨੂੰ ਵਿਆਹ ਕੇ ਲਿਆਉਂਦੇ ਆ, ਇਸ ਘਰੇ ਹੀ ਲਿਆਉਂਦੇ, ਹੋਰ ਘਰ ਸੀ?
ਨਹੀਂ ਜੀ, ਇਹੀ ਘਰ ਸੀ।
ਇਸੇ ਘਰੇ?
ਹਾਂਜੀ।
ਉਦੋਂ ਘਰ ਕਿੱਡਾ ਸੋਹਣਾ ਹੋਊਗਾ ਇਹ?
ਸਰ, ਉਦੋਂ ਇੱਥੇ ਮਤਲਬ ਕਿ ਜਿੱਡਾ ਕੁ ਸਾਡਾ ਪਿੰਡ ਆ, 200-250 ਵੋਟ ਹੈਗੀ, ਇਹਨਾਂ ਦੇ ਵਿੱਚੋਂ ਇੱਕ ਨੰਬਰ ਤੇ ਸੀ ਸਾਡਾ ਘਰ।
ਤੁਹਾਡਾ ਘਰ ਉਦੋਂ ਬਹੁਤ ਵਧੀਆ ਘਰ ਸੀ?
ਬਹੁਤ ਵਧੀਆ ਸੀ।
ਜੇ ਅੱਜ ਹਾਲਾਤ ਵੇਖੀਏ ਤਾਂ ਬਹੁਤ ਜ਼ਿਆਦਾ ਤੁਹਾਡੇ ਘਰ ਦੇ ਹਾਲਾਤ ਮਾੜੇ ਆ, ਖਸਤਾ ਹੈ।
ਹਾਂਜੀ।
ਜੇ ਗਰੀਬ ਆਪਾਂ ਕਹਿੰਦੇ ਬਹੁਤ ਜ਼ਿਆਦਾ ਹਨ, ਕਮਰਾ ਨਹੀਂ ਤੁਹਾਡੇ ਕੋਲ, ਇੱਕ ਕਮਰਾ ਹੀ ਹੈ ਰਹਿਣ ਨੂੰ।
ਹਾਂਜੀ, ਉਹ ਵੀ ਚਾਦਰਾਂ ਤੇ ਛੱਤ ਹੈਗੀ, ਉਹ ਵੀ ਚੋਂਦੀ ਹੈਗੀ। ਅੱਧਾ ਸਮਾਨ ਤਾਂ ਅਸੀਂ ਕਿਸੇ ਦੇ ਘਰੇ ਰੱਖਿਆ ਹੋਇਆ ਹੈਗਾ।
ਬਾਥਰੂਮ ਵੀ ਹੈ ਨਹੀਂਗਾ?
ਨਹੀਂ ਜੀ।
ਨਹਾਉਣ ਦੀ ਬੜੀ ਸਮੱਸਿਆ ਆਉਂਦੀ ਹੋਣੀ ਹੈ, ਬੱਚੇ, ਲੜਕੀ ਜਵਾਨ ਹੈ।
ਹਾਂਜੀ, ਅਸੀਂ ਤਾਰ ਤੇ ਕੱਪੜਾ ਰੱਖ ਕੇ ਫਿਰ ਨਹਾ ਲੈਂਦੇ ਹਾਂ, ਜਦੋਂ ਕੋਈ ਆਸੇ-ਪਾਸੇ ਨਹੀਂ ਹੁੰਦਾ।
ਅੱਛਾ, ਮੰਜਾ ਖੜਾ ਕਰਕੇ ਵੀ ਤੁਸੀਂ ਦੱਸਿਆ ਸੀ, ਹਨਾ?
ਹਾਂਜੀ।
ਜੇ ਨਹਾ ਲੈਂਦੇ ਆ।
ਹਾਂਜੀ।
ਜੇ ਜਦੋਂ ਤੁਸੀਂ ਆਖਿਆ ਵੀ ਅਸੀਂ ਗਾਡਰ ਵੇਚਣੇ ਸ਼ੁਰੂ ਕਰਤੇ, ਬੱਤੇ ਵੇਚਤੇ, ਉਹ ਤੁਸੀਂ ਜਿਹੜੇ ਬੱਤੇ ਸੀ, ਪਿੰਡ ਦੇ ਵਿੱਚੋਂ ਕੋਈ ਬੰਦੇ ਨੂੰ ਆਪਾਂ ਕਹਿ ਦਿੰਦੇ ਵੀ ਅਸੀਂ ਬੱਤੇ ਵਿਕਾਊ ਆ, ਸਾਡੇ ਗਾਡਰ ਵਿਕਾਊ ਆ, ਜੇ ਕਿਸੇ ਨੇ ਲੈਣੇ ਹੋਣ ਲੈ ਸਕਦਾ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਉਦਾਂ ਵੇਚੇ ਤੇ ਜਾ ਕੇ ਉਹਨਾਂ ਨੂੰ ਮੰਡੀ 'ਚ ਸੇਲ ਕੀਤਾ?
ਨਹੀਂ ਜੀ, ਹੁਣ ਜਿਵੇਂ ਮੈਂ ਤਾਂ ਕਦੇ ਬਾਹਰ ਨਹੀਂ ਨਿਕਲੀ ਗੀ, ਜਿਵੇਂ ਕੋਈ ਆ ਜਾਂਦਾ ਹੁੰਦਾ ਸੀ, ਦੱਸ ਪਾਉਂਦੇ ਸੀ ਵੀ ਉਹਨਾਂ ਨੇ ਮਕਾਨ ਉਧੇੜਿਆ ਗਾ, ਉਹਨੂੰ ਪੈਸਿਆਂ ਦੀ ਲੋੜ ਆ, ਕੋਈ ਆ ਜਾਂਦਾ ਸੀ, ਫਿਰ ਅਸੀਂ ਵੇਚ ਦਿੰਦੇ ਸੀ।
ਤੁਸੀਂ ਅੰਦਾਜ਼ਾ ਕਿੱਦਾਂ ਲੱਗਦਾ ਸੀ, ਜਿਵੇਂ ਤੁਸੀਂ ਤਾਂ ਇੱਕ ਲੇਡੀ ਜੋ ਬੰਦੇ ਨੂੰ ਅੰਦਾਜ਼ਾ ਹੁੰਦਾ ਵੀ ਇਹ ਬੱਤਾ ਸਾਡਾ 50 ਰੁਪਈਆਂ ਦਾ, ਗਾਡਰ ਸਾਡਾ ਇੰਨੇ ਰੁਪਈਆਂ ਦਾ, ਤੋਲ ਕੇ ਵੇਚਣਾ ਜਾਂ ਅੰਦਾਜ਼ੇ ਨਾਲ ਵੇਚਣਾ, ਕਿੱਦਾਂ ਸੌਦਾਬਾਜ਼ੀ ਕਿਵੇਂ ਕਰਦੇ ਸੀ ਤੁਸੀਂ ਉਹਨਾਂ ਨਾਲ?
ਸਰ, ਇਦਾਂ ਹੀ ਜਿਵੇਂ ਹੁਣ ਕੋਈ ਆ ਜਾਂਦਾ ਸੀ ਖਰੀਦਣ ਵਾਲਾ ਤਾਂ ਚਲੋ ਭੈਣ ਭਰਾ ਦੱਸ ਦਿੰਦੇ ਸੀ ਵੀ ਆਹ ਰੇਟ ਚੱਲੀ ਜਾਂਦਾ ਗਾ ਹਨਾ, ਤੇ ਫਿਰ ਉਸ ਹਿਸਾਬ ਨਾਲ ਅਸੀਂ ਸੇਲ ਕਰ ਦਿੰਦੇ ਸੀ।
ਮੈਂ ਸੁਣਿਆ ਤੁਹਾਡੇ ਮਾਪਿਆਂ ਨੇ ਵੀ ਕਿਹਾ ਸੀ ਵੀ ਤੂੰ ਕੁੜੀਏ ਜਿੱਦ ਛੱਡ ਦੇ, ਤੈਨੂੰ ਕਿਤੇ ਹੋਰ ਬਹਾ ਦਿੰਦੇ ਆ ਹਨਾ, ਤੂੰ ਜਿੱਦ ਵੀ ਨਹੀਂ ਛੱਡੀ ਕਹਿੰਦੇ।
ਨਹੀਂ ਸਰ, ਮੈਂ ਬੱਚੇ ਨਹੀਂ ਛੱਡ ਸਕਦੀ ਸੀ। ਮੈਂ ਆਪਦੇ ਬੱਚੇ ਨਹੀਂ ਛੱਡ ਸਕਦੀ। ਮੈਂ
ਨਹੀਂ, ਬੱਚੇ ਦਾ ਆਮ ਤੌਰ ਤੇ ਹੁੰਦਾ ਵੀ ਗਾਂਹ ਵਾਲੇ ਦੇ ਬੱਚੇ ਨਹੀਂ ਹੁੰਦੇ, ਚਲੋ ਦੋ ਬੱਚੇ ਉਹਦੇ ਹੁੰਦੇ ਆ, ਸੈਟਿੰਗ ਹੋ ਜਾਂਦੀ ਆ, ਉਦਾਂ ਨਹੀਂ ਹੋਈ?
ਨਹੀਂ ਸਰ, ਇਹ ਚੀਜ਼ਾਂ ਤੇ ਮੈਂ ਨਹੀਂ ਭਰੋਸਾ ਕਰਦੀ। ਜੋ ਪਰਵਰਿਸ਼ ਇੱਕ ਮਾਂ ਨੇ ਕਰਨੀ ਹੈਗੀ, ਮੈਂ ਆਪਣੇ ਘਰੇ ਹੈਗੀ ਹੈਗੀ ਵੀ ਜੋ ਮੈਂ ਆਪਦੇ ਹੱਥੀਂ ਪਰਵਰਿਸ਼ ਕਰਨੀ ਆ, ਦੂਸਰੇ ਘਰੇ ਜਾ ਕੇ ਨਹੀਂ ਹੁੰਦੀ।
ਦੂਸਰੇ ਘਰੇ ਜਾ ਕੇ ਨਹੀਂ ਹੁੰਦੀ।
ਨਹੀਂ ਹੁੰਦੀ।
ਉਦੋਂ ਬਾਅਦ ਫਿਰ ਇੱਟਾਂ ਰਹਿ ਗਈਆਂ ਇਕੱਲੀਆਂ, ਇੱਟਾਂ ਨੂੰ ਕਿਵੇਂ ਵੇਚਿਆ ਤੁਸੀਂ? ਹੁਣ ਤਾਂ ਇੱਕ ਇੱਟ ਵੀ ਹੈ ਨਹੀਂ ਘਰੇ, ਮੈਂ ਗੱਲ ਕਰਾਂ।
ਸਾਰੇ ਇੱਟਾਂ ਨੂੰ ਬਸ ਏਦਾਂ ਹੀ ਕੋਈ 10 ਪਾ ਦਿੰਦੇ ਸੀ ਗਾਂਹ ਦੀਆਂ ਵੀ ਉਹਨਾਂ ਨੂੰ ਲੋੜ ਹੈਗੀ ਆ, ਉਹਨੇ ਬੱਚਿਆਂ ਦੀ ਫੀਸ ਭਰਨੀ ਆ ਹਨਾ, ਵੀ ਕਮਾਊ ਹੈ ਨਹੀਂਗਾ ਕੋਈ। ਜਿੱਦਾਂ ਕੋਈ ਆ ਜਾਂਦਾ ਸੀ ਫਿਰ ਅਸੀਂ ਕਿਤੇ 1000 ਕਿਤੇ 2000, ਬੱਚਿਆਂ ਨੇ ਆਪ ਹੀ ਮਕਾਨ ਉਧੇੜਿਆ, ਕੋਈ ਅਸੀਂ ਦਿਹਾੜੀਆ ਨਹੀਂ ਲਾਇਆਗਾ, ਆਪ ਹੀ ਇਹਨਾਂ ਨੇ ਮਿਹਨਤ ਕਰਕੇ ਮਕਾਨ ਉਧੇੜਿਆਗਾ। ਉਨੀਆਂ ਕੁ ਕੱਢ ਲੈਂਦੇ ਸੀ, ਵੇਚ ਦਿੰਦੇ ਸੀਗੇ, ਫੀਸ ਭਰ ਦਿੰਦੇ ਸੀਗੇ ਜਾਂ ਘਰ ਦਾ ਖਰਚਾ ਚੱਕ ਲੈਂਦੇ ਸੀ, ਕਿਉਂਕਿ ਸਕੂਲ ਤੋਂ ਵੀ ਬੱਚਿਆਂ ਨੂੰ ਕਈ ਵਾਰੀ ਛੁੱਟੀਆਂ ਨਹੀਂ ਮਿਲਦੀਆਂ ਸੀ, ਫਿਰ ਘਰ ਦੀ ਕੰਡੀਸ਼ਨ ਖਰਾਬ ਹੋ ਜਾਂਦੀ ਸੀਗੀ।
ਕਦੇ ਮਨ ਦੇ ਵਿੱਚ ਖਿਆਲ ਇਦਾਂ ਦੇ ਆਏ ਵੀ ਪਹਿਲਾਂ ਦਾਜ ਵੇਚੇ, ਚਲੋ ਟਾਈਮ ਪਾਸ ਹੋ ਗਿਆ, ਫਿਰ ਮੈਂ ਗਾਡਰ ਵੇਚਤੇ, ਫਿਰ ਮੈਂ ਬੱਤੇ ਵੇਚਤੇ, ਫਿਰ ਮੈਂ ਇੱਟਾਂ ਵੇਚਤੀਆਂ, ਇਹ ਚੀਜ਼ਾਂ ਹੌਲੀ ਹੌਲੀ ਸਭ ਮੁੱਕ ਜਾਣਗੀਆਂ, ਫਿਰ ਐਂਡ ਤੇ ਜਾ ਕੇ ਕੀ ਹੋਊਗਾ?
ਸਰ, ਐਂਡ ਤੇ ਦੇਖੋ, ਕਹਿੰਦਾ ਹੁੰਦਾ ਕਿ ਨੀਲੀ ਛੱਤ ਵਾਲਾ ਵਾਹਿਗੁਰੂ ਹੈਗਾ, ਦੇਖੋ ਕੀ ਬਣਦਾ ਗਾ।
ਹੂੰ ਹੂੰ
ਜਿੱਥੋਂ ਤੱਕ ਹੁਣ ਬੇਟੇ ਮੇਰੇ ਦੋਨੇ ਬੀਏ ਚ ਆ, ਅਗਲਾ ਕਹਿ ਦਿੰਦਾ ਵੀ ਹੁਣ ਜਵਾਨ ਹੋ ਗਏ, ਕਮਾਊ ਹੋ ਗਏ। ਸਰ, ਐ ਨਹੀਂ ਹੁੰਦਾਗਾ, ਜਿੱਦਾਂ ਜਿੱਦਾਂ ਬੱਚਿਆਂ ਦੀ ਸਟੱਡੀ ਕੰਪਲੀਟ ਹੁੰਦੀ ਆ, ਹੁਣ ਬੀਏ ਦਾ ਗਾ ਤੇ ਬੀਏ ਦੀ ਸਟੱਡੀ ਵੀ ਤਾਂ ਉਹਨਾਂ ਦੀ ਖਰਾਬ ਹੋਊਗੀ ਨਾ ਜੇ ਮੈਂ ਹਟਾਉਣੀ ਆ ਤਾਂ। ਜੇ ਮੈਂ ਵਿੱਚ ਦੀ ਛੁੱਟੀਆਂ ਦਵਾਉਣੀ ਤਾਂ ਵੀ ਸਟੱਡੀ ਖਰਾਬ ਹੁੰਦੀ ਹੈ ਬੱਚਿਆਂ ਦੀ। ਅਗਲਾ ਕਹਿ ਦਿੰਦਾ ਬੱਚੇ ਜਵਾਨ ਆ, ਕਮਾ ਲੈਣਗੇ, ਘਰ ਚਲਾ ਲੈਣਗੇ। ਇਹ ਲੋਕਾਂ ਦਾ ਵਹਿਮ ਹੁੰਦਾਗਾ, ਕਿਉਂਕਿ ਛੋਟੇ ਬੱਚਿਆਂ ਦੀ ਉਨੀ ਜ਼ਿੰਮੇਵਾਰੀ ਨਹੀਂ ਹੁੰਦੀ ਜਿੰਨੀ ਵੱਡਿਆਂ ਦੀ ਹੁੰਦੀ ਹੈ।
ਹੂੰ ਹੂੰ ਵੱਡਿਆਂ ਦੀ ਹੁੰਦੀ ਆ।
ਹਾਂਜੀ।
ਜੀ, ਰਿਸ਼ਤੇਦਾਰਾਂ ਨੇ ਮਦਦ ਨਹੀਂ ਕਰੀ ਵੀ ਆ ਕੇ? ਕਿਸ ਤਰ੍ਹਾਂ ਦਾ ਬੜੇ ਦੁੱਖ ਦੀ ਘੜੀ ਸੀ ਜਦੋਂ ਵੇਖਿਆ ਹਾਲਾਤ, ਹੁਣ ਵੀ ਵੇਖੀ ਬਹੁਤ ਜ਼ਿਆਦਾ ਮਾੜੇ ਹਾਲਾਤ ਆ, ਰਿਸ਼ਤੇਦਾਰਾਂ ਨੇ ਮਦਦ ਨਹੀਂ ਕਰੀ, ਅੱਗੇ ਬਾਂਹ ਅੱਗੇ ਵਧਾਇਆ ਹੋਇਆ ਹੱਥ ਵੀ ਤੁਹਾਡੀ ਮਦਦ ਕਰੀਏ?
ਨਹੀਂ ਸਰ, ਕਿਸੇ ਨੇ ਨਹੀਂ ਕੀਤੀ।
ਕਿਸੇ ਨੇ ਨਹੀਂ ਕਰੀ?
ਨਹੀਂ ਸਰ।
ਸਮਾਜ ਸੇਵੀ ਸੰਸਥਾ ਆਉਂਦੀਆਂ ਬੜੀਆਂ ਪਿੰਡਾਂ ਦੇ ਵਿੱਚ, ਇਲਾਕੇ ਦੇ ਵਿੱਚ ਆਉਂਦੀਆਂ, ਉਹਨਾਂ ਤੱਕ ਪਹੁੰਚ ਨਹੀਂ ਹੋਈ ਤੁਹਾਡੀ ਜਾਂ ਉਹ ਤੁਹਾਡੇ ਤੱਕ ਨਹੀਂ ਪਹੁੰਚੇ?
ਨਹੀਂ ਸਰ, ਕੋਈ ਮੇਰੇ ਕੋਲ ਆਇਆ ਨਹੀਂ ਤੇ ਕੋਈ ਮੇਰੇ ਕੋਲ ਇੰਨੀ ਪਹੁੰਚ ਨਹੀਂ ਸੀ ਵੀ ਮੈਂ ਕਿਸੇ ਤੱਕ ਪਹੁੰਚਦੀ।
ਹਾਂ, ਆਮ ਤੌਰ ਤੇ ਸੰਸਥਾ ਹੁੰਦੀਆਂ ਮਦਦ ਕਰਦੀਆਂ ਗਰੀਬ ਲੋਕਾਂ ਦੀਆਂ, ਵੀ ਜਿਨ੍ਹਾਂ ਦੇ ਕੁਝ ਹਾਲਾਤ ਮਾੜੇ ਹੁੰਦੇ ਆ, ਉਹਨਾਂ ਨੂੰ ਹਰੇਕ ਤਰ੍ਹਾਂ ਦੀ ਯਾਨੀ ਕਿ ਮਦਦ ਕੀਤੀ ਜਾਂਦੀ ਹੈ।
ਹਾਂਜੀ। ਹਾਂਜੀ।
ਜਦੋਂ ਬਰਸਾਤਾਂ ਆਉਂਦੀਆਂ, ਚਰਨਜੀਤ, ਜਿਵੇਂ ਥੋੜੇ ਉੱਤੇ ਪਾਈਆਂ ਚਾਦਰਾਂ ਪਾਈਆਂ, ਉਹ ਮੈਂ ਵੇਖਿਆ ਚਾਦਰਾਂ ਕਰੈਕ ਆ ਵਿੱਚੋਂ ਟੁੱਟੀਆਂ।
ਹਾਂਜੀ।
ਫਿਰ ਉਦਾਂ ਰਾਤ ਨੂੰ ਜਦੋਂ ਇਹ ਚੌਂਦੇ ਆ, ਫਿਰ ਤੁਹਾਡਾ ਸਮਾਨ ਵੀ ਪਿਆ, ਬਿਸਤਰੇ ਵੀ ਪਏ ਆ, ਉਹਨਾਂ ਕਿਵੇਂ ਕਰਦੇ ਆ ਫਿਰ ਤੁਸੀਂ?
ਸਰ, ਰਾਤ ਨੂੰ ਫਿਰ ਸਾਰੀ ਰਾਤ ਬਹਿ ਕੇ ਕੱਟੀ ਦੀ ਆ। ਕਈ ਵਾਰੀ ਤਾਂ ਡਾਕੂਮੈਂਟ ਵੀ ਖਰਾਬ ਹੋ ਜਾਂਦੇ ਆ, ਬੱਚਿਆਂ ਦੇ ਡਾਕੂਮੈਂਟ ਵੀ ਕਈ ਵਾਰੀ ਖਰਾਬ ਹੋ ਚੁੱਕੇ ਹੈਗੇ, ਕਿਉਂਕਿ ਛੱਤ ਜ਼ਿਆਦਾ ਚੋਂਦੀ ਹੈ। ਹੁਣ ਅਸੀਂ ਕਿਸੇ ਤੋਂ ਤਰਪਾਲ ਲੈ ਕੇ ਪਾਇਆ ਹੋਇਆ ਉੱਪਰ, ਔਰ ਫਿਰ ਵੀ ਕਈ ਵਾਰੀ ਚੋਣ ਲੱਗ ਜਾਂਦਾ ਗਾ। ਕਾਫੀ ਡਾਕੂਮੈਂਟ ਖਰਾਬ ਹੋ ਗਏ ਇਸ ਵਜ੍ਹਾ ਦੇ ਨਾਲ। ਫਿਰ ਅਸੀਂ ਸਾਰੀ ਰਾਤ ਬਹਿ ਕੇ ਕੱਟਦੇ ਵੀ ਇੱਧਰੋਂ ਵੀ ਨਾ ਚੋਵੇ, ਇੱਧਰੋਂ ਵੀ ਨਾ। ਬਰਸਾਤਾਂ ਦੇ ਦਿਨ 'ਚ ਬਹੁਤ ਮੁਸ਼ਕਲ ਹੁੰਦਾ ਸਾਨੂੰ।
ਸਾਉਣ ਦੇ ਮਹੀਨੇ 'ਚ ਜਦੋਂ ਬਰਸਾਤਾਂ ਆਉਂਦੀਆਂ, ਉਦੋਂ ਤਾਂ ਬਾਹਲਾ ਚੋਂਦਾ।
ਬਿਲਕੁਲ।
ਰਾਤ ਨੂੰ ਵੀ ਬਰਸਾਤ ਆਉਂਦੀ ਹੈ, ਦਿਨੇ ਵੀ ਆਈ ਜਾਂਦੀ ਹੈ, ਹਨਾ?
ਹਾਂਜੀ।
ਤੇ ਗਰਮੀ 'ਚ ਤਪਦਾ ਬਹੁਤ ਹੋਊਗਾ ਇਹ?
ਗਰਮੀ 'ਚ ਸਰ ਬਹੁਤ ਤਪਦਾ ਗਾ।
ਬਹੁਤ ਔਖਾ ਹੁੰਦਾ ਨਾ?
ਬਹੁਤ ਜੀ, ਬਹੁਤ ਜ਼ਿਆਦਾ।
ਜਿਹਦੇ ਹੁਣ ਤੁਸੀਂ ਦੱਸਿਆ ਵੀ ਜਿਹੜੇ ਕਾਗਜ਼ ਪੱਤਰ ਆ ਬੱਚਿਆਂ ਵਾਲੇ, ਉਹ ਵੀ ਜਾਣੀ ਕਿ ਭਿੱਜ ਜਾਂਦੇ ਆ।
ਹਾਂਜੀ।
ਹੋਰ ਲੀੜੇ ਵੀ ਭਿੱਜ ਜਾਂਦੇ ਆ।
ਹਾਂਜੀ।
ਜੋ ਬਿਸਤਰੇ ਵੀ ਭਿੱਜ ਜਾਂਦੇ ਆ, ਹਨਾ? ਸਾਰੇ ਤਰ੍ਹਾਂ ਦੇ ਰਿਸ਼ਤੇਦਾਰ ਕੋਈ ਭੈਣ ਭਾਈ ਮਿਲਣ ਆਉਂਦਾ?
ਸਰ ਨਹੀਂ, ਕਹਿ ਦਿੰਦੇ ਹੈਗੇ ਅਸੀਂ ਆ ਕੇ ਕਿੱਥੇ ਬੈਠੀਏ। ਜੇ ਅਸੀਂ ਕਹਿ ਵੀ ਦਿੰਨੇ ਆ ਵੀ ਤੁਸੀਂ ਆਉਂਦੇ ਨਹੀਂ, ਕਹਿ ਦੇਣਗੇ ਕਿੱਥੇ ਭਾਏਂਗੀ, ਸਾਨੂੰ ਕੋਈ ਬੈਠਣ ਨੂੰ ਜਗ੍ਹਾ ਹੈਗੀ ਹੈ? ਫਿਰ ਅਸੀਂ ਚੁੱਪ ਕਰ ਜਾਂਦੇ ਹਾਂ। ਇੱਥੋਂ ਤੱਕ ਹੀ ਵੀ ਸਾਡੇ ਕੋਲ ਤਾਂ ਕੋਈ ਪੱਖਾ ਵੀ ਨਹੀਂ ਹੈਗਾ ਗਾ। ਇੱਕ ਪੱਖਾ ਸੀ, ਉਹ ਛੱਤ ਚੋਂ ਗਈ, ਉਹ ਵੀ ਅਸੀਂ ਕਿਸੇ ਤੋਂ ਸੈਕਿੰਡ ਹੈਂਡ ਲਿਆ ਸੀਗਾ, ਉਹ ਛੱਤ ਚੋਂ ਗਈ, ਉਹ ਪੱਖੇ 'ਚ ਪਾਣੀ ਪੈ ਕੇ ਉਹ ਵੀ ਖਰਾਬ ਹੋ ਗਿਆ ਸੀ।
ਪੱਖਾ ਵੀ ਹੈ ਨਹੀਂਗਾ?
ਨਹੀਂ ਜੀ।
ਬੜੀਆਂ ਮੁਸ਼ਕਲਾਂ ਆ ਰਹੀਆਂ ਨਹਾਉਣ ਖਾਤਰ। ਤੁਸੀਂ ਆਖਿਆ ਸਾਡੇ ਕੋਲ ਬਾਥਰੂਮ ਵੀ ਹੈ ਨਹੀਂਗਾ।
ਹਾਂਜੀ।
ਹਨਾ, ਜਾਣੀ ਕਿ ਸਾਰੇ ਜਾਣੀ ਕਿ ਚੀਜ਼ਾਂ ਦੀ ਲੋੜ ਆ ਜ਼ਿੰਦਗੀ ਦੇ ਵਿੱਚ, ਜੇ ਜੀਣਾ ਤਾਂ ਹਰੇਕ ਚੀਜ਼ ਦੀ ਲੋੜ ਆ, ਹਨਾ?
ਹਾਂਜੀ।
ਰਿਸ਼ਤੇਦਾਰਾਂ ਨੇ ਕਿਤੇ, ਮੈਂ ਉਹੀ ਵਾਰ-ਵਾਰ ਗੱਲ ਨੂੰ ਰਿਪੀਟ ਕਰਦਾ ਚੰਗਾ ਨਹੀਂ ਲੱਗਦਾ।
ਹਾਂਜੀ।
ਜਿਹੜੀ ਗੱਲ ਰਿਸ਼ਤੇਦਾਰਾਂ ਨੇ ਇਕੱਠੇ ਹੋ ਕੇ ਇਦਾਂ ਸੋਚਿਆ ਹੋਵੇ, ਚਲੋ ਵੀ ਆਪਾਂ ਚਾਰ ਪੰਜ ਰਿਸ਼ਤੇਦਾਰ ਇਕੱਠੇ ਹੋਈਏ, ਥੋੜੀ ਮੋਟੀ ਹੈਲਪ ਤੁਸੀਂ ਕਰ ਦਿਓ, ਥੋੜੀ ਮੋਟੀ ਅਸੀਂ ਕਰ ਦਈਏ, ਜਿਹੜੀ ਛੱਤ ਹੈ, ਇੱਕ ਛੱਤ ਹੀ ਪੈ ਜੇ ਮਾੜੀ ਮੋਟੀ, ਚਲੋ ਕਮਰੇ ਤਾਂ ਦੂਰ ਦੀ ਗੱਲ ਹੈ।
ਹਾਂਜੀ। ਨਹੀਂ ਸਰ, ਇੱਕ ਵਾਰ ਇਕੱਠੇ ਹੋਏ ਸੀਗੇ ਕਿਸੇ ਜਗ੍ਹਾ ਤੇ, ਉਹ ਕਹਿੰਦੇ ਵੀ ਸਾਡਾ ਤਾਂ ਆਪਦਾ ਨਹੀਂ ਸਰਦਾ ਸੀ, ਆਪਦਾ ਘਰ ਦੇਖਣਾ ਗਾ। ਕਿਸੇ ਨੇ ਹੈਲਪ ਨਹੀਂ ਕੀਤੀ।
ਕਿੰਨੇ ਭੈਣ ਭਰਾ ਤੁਸੀਂ?
ਮੈਂ ਸਰ?
ਹਾਂ।
ਅਸੀਂ ਸਰ ਦੋ ਬ੍ਰਦਰ ਸੀਗੇ, ਇੱਕ ਮੈਂ ਸੀਗੀ ਔਰ ਇੱਕ ਬ੍ਰਦਰ ਦੀ ਮੇਰੇ ਦੀ ਮੌਤ ਹੋ ਗਈ ਸੀਗੀ।
ਜਾਣੀ ਕਿ
ਕਬੱਡੀ ਪਲੇਅਰ ਸੀਗਾ, ਉਹਨਾਂ ਦੀ ਡੈਥ ਹੋ ਗਈ ਸੀ, ਅਟੈਕ ਆ ਗਿਆ ਸੀਗਾ।
ਤਿੰਨ ਭਰਾ ਸੀ ਤੁਹਾਡੇ?
ਨਹੀਂ ਜੀ, ਦੋ ਭਰਾ ਇੱਕ ਭੈਣ।
ਦੋ ਭਰਾਵਾਂ ਦੀ ਇੱਕੋ ਭੈਣ।
ਹਾਂਜੀ।
ਜਦੋਂ ਰਿਸ਼ਤਾ ਹੋਇਆ ਸੀ, ਕੀ ਸਮਝ ਕੇ ਹੋਇਆ ਸੀ, ਕੀ ਸੋਚ ਕੇ ਕਰਿਆ ਸੀ ਰਿਸ਼ਤਾ?
ਹਾਂਜੀ। ਸਰ, ਸੋਚ ਕੇ ਮਤਲਬ ਕਿ ਮੇਰੇ ਪਾਪਾ ਦੀ ਇਦਾਂ ਦੀ ਸੋਚ ਸੀਗੀ, ਕਿਉਂਕਿ ਆਰਮੀ 'ਚ ਤੁਹਾਨੂੰ ਪਤਾ ਹੈਗਾ ਕਿੱਦਾਂ ਦੀ ਸੋਚ ਹੁੰਦੀ ਹੈ। ਉਹ ਕਹਿੰਦੇ ਸੀਗੇ ਵੀ ਮੁੰਡਾ ਪੜ੍ਹਿਆ ਲਿਖਿਆ, ਫਾਰਮਾਸਿਸਟ ਡਿਪਲੋਮਾ ਕਰੀ ਜਾਂਦੇ ਸੀ।
ਡਾਕਟਰ ਹੈ।
ਬੀ ਫਾਰਮੇਸੀ ਦਾ। ਤਾਂ ਉਸ ਟਾਈਮ ਤੇ ਪਾਪਾ ਨੇ ਕਿਹਾ ਸੀ ਵੀ ਚਲੋ ਕੋਈ ਨਾ, ਕਮਾਉਣਗੇ ਆਪਦਾ ਬਣਾ ਲੈਣਗੇ, ਮੁੰਡਾ ਪੜ੍ਹਿਆ ਲਿਖਿਆ ਸਿਆਣਾ ਗਾ, ਵਧੀਆ ਸੀਗੇ ਹਸਬੈਂਡ ਮੇਰੇ, ਬਹੁਤ ਵਧੀਆ ਸੀਗੇ।
ਕਦੇ ਸੋਚਿਆ ਨਹੀਂ ਸੀ ਵੀ ਇਦਾਂ ਦੇ ਹਾਲਾਤਾਂ ਦਾ ਵੀ ਸਾਹਮਣਾ ਕਰਨਾ ਪਊ, ਹਨਾ?
ਨਹੀਂ।
ਮਾਂ ਪਿਓ ਤਾਂ ਬਹੁਤ ਚੰਗਾ ਸਮਝ ਕੇ ਕਰਦਾ ਹੁੰਦਾ। ਕੋਈ ਮਾਤਾ ਪਿਤਾ ਇਹ ਨਹੀਂ ਕਹਿੰਦਾ ਵੀ ਸਾਡਾ ਧੀ ਪੁੱਤ ਔਖਾ ਹੋਵੇ, ਦੁਖੀ ਹੋਵੇ, ਵੀ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਵੇ। ਪਰ ਜਿਹੜੇ ਅੱਜ ਹਾਲਾਤ ਆ ਗਏ, ਤੁਹਾਡਾ ਮਾਤਾ ਜਿਉਂਦੇ ਤੁਹਾਡੇ ਮਾਤਾ ਪਿਤਾ?
ਨਹੀਂ ਸਰ, ਮੇਰੀ ਮਦਰ ਦੀ ਡੈਥ ਹੋ ਗਈ ਸੀ, ਮੈਂ 8th ਚ ਪੜ੍ਹਦੀ ਸੀ। 8ਵੀਂ ਕਲਾਸ ਚ ਪੜ੍ਹਦੀ ਸੀਗੀ ਤੇ ਬਾਅਦ ਚ ਮੇਰੇ ਪਾਪਾ ਨੇ ਸੈਕੰਡ ਮੈਰਿਜ ਕਰਵਾ ਲਈ ਸੀਗੀ ਔਰ ਉਹ ਥੋੜਾ ਜਿਹਾ ਝਗੜਾ ਕਾਫੀ ਰਹਿੰਦਾ ਸੀਗਾ ਘਰੇ ਪੈਸਾ ਪੂਸੇ ਪਿੱਛੇ। ਤੇ ਫਿਰ ਉਹ ਕਹਿੰਦੇ ਸੀਗੇ ਜਾਂ ਕੁੜੀ ਰਹੂਗੀ ਜਾਂ ਮੈਂ ਰਹੂੰਗੀ। ਫਿਰ ਕਾਫੀ ਕਲੇਸ਼ ਹੋਇਆ ਘਰੇ, ਤਾਂ ਫਿਰ ਮੇਰੇ ਪਾਪਾ ਨੇ ਮੇਰਾ 10th ਦੇ ਮੈਂ ਪੇਪਰ ਮੈਰਿਜ ਕਰਵਾ ਕੇ ਦਿੱਤੇ ਸੀ।
ਅੱਛਾ।
ਹਾਂਜੀ।
ਜੇ ਅੱਜ ਫਾਦਰ ਸਾਹਿਬ ਜਿਉਂਦੇ ਹੁੰਦੇ ਤੁਹਾਡੇ, ਜੋ ਹੁਣ ਤਾਂ ਹੈ ਨਹੀਂ ਫਾਦਰ ਸਾਹਿਬ?
ਨਹੀਂ, ਫਾਦਰ ਸਾਹਿਬ ਹੈ ਨਹੀਂ ਜੀ।
ਜੇ ਫਾਦਰ ਸਾਹਿਬ ਜਿਉਂਦੇ ਹੁੰਦੇ, ਉਹ ਇੱਕ ਮਿਲਟਰੀ ਤੇ ਲੱਗੇ ਸੀ, ਉਹਨਾਂ ਦੀ ਪੈਨਸ਼ਨ ਉਹਦੀ, ਸ਼ਾਇਦ ਉਹ ਕੁਝ ਥੋੜੀ ਥੋੜੀ ਮਦਦ ਕਰਦੇ ਧੀ ਦੀ ਆਪਣੀ ਦੀ।
ਸਰ, ਮਦਦ ਤਾਂ ਦੇਖੋ ਜਦੋਂ ਮੈਰਿਜ ਹੋਈ ਆ ਉਸ ਟਾਈਮ ਤੇ ਤਾਂ ਦੇਖੋ ਵਧੀਆ ਚੱਲ ਰਿਹਾ ਸੀਗਾ। ਇਹ ਤੋਂ ਬਾਅਦ ਚੋਂ ਕਾਫੀ ਝਗੜਾ ਹੋਣ ਲੱਗ ਗਿਆ। ਉਹਨਾਂ ਨੂੰ ਐਸੀ ਵੀ ਚਲੋ ਕੁੜੀ ਵਿਆਹਤੀ ਆ ਮੈਂ, ਹੁਣ ਥੋੜਾ ਘਰੇ ਠੀਕ ਆਗਾ। ਆਪਦੇ ਘਰੇ ਵੀ ਵਧੀਆ ਰਹਿਣ ਲੱਗ ਗਏ ਸੀਗੇ। ਪਰ ਇਹ ਤੋਂ ਬਾਅਦ ਚੋਂ ਜਦੋਂ ਮੇਰੇ ਬ੍ਰਦਰ ਦੀ ਡੈਥ ਹੋਈ ਹੈਗੀ, ਕਬੱਡੀ ਪਲੇਅਰ ਸੀਗਾ, ਤਾਂ ਉਸ ਤੋਂ ਬਾਅਦ ਚੋਂ ਮੇਰੀ ਮਾਤਾ ਜੀ ਉਹਨਾਂ ਨੇ ਆਪਦੀ ਮਗਰੋਂ ਕੁੜੀ ਲਿਆਂਦੀ ਸੀਗੀ ਤੇ ਉਹਨਾਂ ਕੋਲ ਚਲੇ ਗਏ ਸੀਗੇ। ਹੁਣ ਪੈਨਸ਼ਨ ਵੀ ਲਈ ਜਾਂਦੇ ਆ ਤੇ ਸਾਰਾ ਕੁਝ, ਪਰ ਸਾਨੂੰ ਕੋਈ ਆਸਰਾ ਨਹੀਂ ਗਾ।
ਕੋਈ ਆਸਰਾ ਨਹੀਂ ਗਾ?
ਨਹੀਂ ਜੀ।
ਚਰਨਜੀਤ, ਹੁਣ ਫਿਰ ਜਿਹੜਾ ਗੁਜ਼ਾਰਾ ਘਰ ਦਾ ਕਿੱਦਾਂ ਚੱਲਦਾ? ਕੀ ਕਾਰੋਬਾਰ ਕਰਦੇ, ਕੀ ਕੰਮਕਾਰ ਕਰਦੇ, ਜਿਹਦੇ ਨਾਲ ਵੇਖੋ ਆਪਾਂ ਨੂੰ ਚੁੱਲ੍ਹਾ ਚਲਾਉਣ ਖਾਤਰ ਹਰੇਕ ਚੀਜ਼ ਚਾਹੀਦੀ ਹੈ, ਦੁੱਧ ਵੀ ਚਾਹੀਦਾ, ਖੰਡ, ਚਾਹ, ਆਟਾ, ਨੂਣ, ਮਿਰਚ ਵੀ ਚਾਹੀਦਾ, ਫਿਰ ਕਿੱਦਾਂ ਗੁਜ਼ਾਰਾ ਚੱਲਦਾ ਹੁਣ ਘਰ ਦੇ?
ਸਰ, ਘਰ ਦਾ ਗੁਜ਼ਾਰਾ ਇਦਾਂ ਨਾ ਵੀ ਹੁਣ ਬੱਚੇ ਕਈ ਵਾਰੀ ਪੇਪਰ ਤਿੰਨਾਂ ਦੇ ਇਕੱਠੇ ਹੀ ਆ ਜਾਂਦੇ ਆ। ਫਿਰ ਤਾਂ ਸਾਨੂੰ ਕਈ ਵਾਰੀ ਇੱਥੇ ਲੰਗਰ ਲੱਗਦਾ ਬਹਿਬਲ ਬਾਬੇ ਦਾ, ਉੱਥੋਂ ਲਿਆਉਂਦੇ।
ਲੰਗਰ ਉੱਥੋਂ ਲਿਆਉਂਦੇ ਆ। ਭੈਣ ਦੇ ਅੱਖਾਂ 'ਚ ਪਾਣੀ ਭਰ ਆਇਆ। ਘਰ ਦੇ ਹਾਲਾਤ ਬਹੁਤ ਮਾੜੇ ਐ। ਅਸੀਂ ਸਮਾਜ ਸੇਵੀ ਸੰਸਥਾ ਨੂੰ ਬੇਨਤੀ ਕਰਦੇ ਆਂ, NRI ਵੀਰਾਂ ਨੂੰ ਬੇਨਤੀ ਕਰਦੇ ਆਂ, ਇਹੋ ਜਿਹੇ ਲੋਕਾਂ ਦੀ ਮਦਦ ਕਰਿਆ ਕਰੋ। ਘਰ ਵਾਲਾ ਗੁਜ਼ਰ ਜਾਂਦਾ ਹੈ, ਉਹਨੂੰ ਸ਼ੂਗਰ ਸੀ, ਇਹਨਾਂ ਦੇ ਸਹੁਰੇ ਨੂੰ ਵੀ ਸ਼ੂਗਰ ਸੀ। ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਘਰ ਵਾਲੇ ਦੀ ਸੇਵਾ ਪਾਣੀ ਬਹੁਤ ਕਰਿਆ, ਪਰ ਸਿਦਕ ਤੇ ਰਹੀ। ਆਮ ਤੌਰ ਤੇ ਜਨਾਨੀਆਂ ਹੁੰਦੀਆਂ ਚੰਗੇ ਭਲੇ ਬੰਦਿਆਂ ਨੂੰ ਛੱਡ ਕੇ ਚਲੀਆਂ ਜਾਂਦੀਆਂ, ਮਰੇ ਤੋਂ ਬਾਅਦ ਤਾਂ ਕਹੀ ਦਿੰਦੇ ਚਲੋ ਤੈਨੂੰ ਦੂਜੇ ਦੇ ਸਿਰ ਬਹਾ ਦਿੰਦੇ ਆ, ਪਰ ਇਹਨੇ ਸਿਦਕ ਰੱਖਿਆ, ਕਹਿੰਦੀ ਮੈਂ ਨਹੀਂ ਜਾਊਂਗੀ, ਆਪਦਾ ਘਰ ਨਹੀਂ ਛੱਡ ਕੇ ਜਾਊਂਗੀ, ਆਪਦੇ ਬੱਚੇ ਪੜ੍ਹਾਊਂਗੀ, ਬੱਚਿਆਂ ਦੇ ਨਾਲ ਹੀ ਰਹੂੰਗੀ। ਸਿਦਕ ਤੇ ਰਹੀ। ਰਿਸ਼ਤੇਦਾਰਾਂ ਨੇ ਵੀ ਕਿਹਾ ਚਲੋ ਤੈਨੂੰ ਜਵਾਨ ਲੜਕੀ ਹੈ, ਇੰਨੀ ਉਮਰ ਕਿੱਦਾਂ ਕੱਢੇਂਗੀ, ਕਿੱਦਾਂ ਟਾਈਮ ਪਾਸ ਕਰੇਂਗੀ, ਤੈਨੂੰ ਹੋਰ ਕਿਤੇ ਬਹਾ ਦਿੰਦੇ ਆ, ਪਰ ਨਹੀਂ, ਇਹ ਕਹਿੰਦੀ ਮੈਂ ਆਪਦੇ ਬੱਚਿਆਂ ਦੇ ਵਿੱਚ ਰਹਿਣਾ ਪਸੰਦ ਕਰਦੀ ਹਾਂ, ਬੱਚਿਆਂ ਦੇ ਨਾਲ ਹੀ ਮੇਰਾ ਸਾਰਾ ਕੁਝ ਹੈ। ਇਹਨੇ ਆਪਦਾ ਸਮਾਨ ਵੇਚ-ਵੇਚ ਕੇ ਹੌਲੀ ਹੌਲੀ ਸਾਰਾ ਸ਼ੁਰੂ ਕਰ ਦਿੱਤਾ। ਅੱਜ ਘਰ ਦੇ ਹਾਲਾਤ ਵੇਖੋ, ਕੋਈ ਬਾਥਰੂਮ ਨਹੀਂ ਇਹਨਾਂ ਕੋਲੇ, ਕਿਸੇ ਤਰ੍ਹਾਂ ਦਾ ਕੋਈ ਮੰਜਾ ਵੀ ਨਹੀਂ ਹੈਗਾ। ਭੈਣੇ, ਮੰਜਾ ਵੀ ਨਹੀਂ ਹੈਗਾ, ਮੈਂ ਦੱਸਿਆ ਤੂੰ?
ਸਰ, ਇੱਕ ਮੰਜਾ ਸੀ, ਪੇਕੇ ਦੇ ਕੇ ਗਏ ਸੀ।
ਉਹ ਇੱਕ ਮੰਜਾ ਹੀ ਹੈ?
ਹਾਂਜੀ।
ਹੁਣ ਇੱਕ ਮੰਜਾ ਹੀ ਹੈ?
ਨਹੀਂ ਸਰ, ਇੱਕ ਬੈੱਡ ਹੈਗਾ, ਇੱਕ ਮੰਜਾ।
ਇੱਕ ਮੰਜਾ। ਵੇਖੋ ਰੌਂਗਟੇ ਖੜੇ ਹੋ ਜਾਂਦੇ ਇਹੋ ਜਿਹੀ ਕਹਾਣੀ ਸੁਣ ਕੇ, ਜਦੋਂ ਦਰਦ ਕਿਸੇ ਦੇ ਸੁਣਦੇ ਆ। ਇੱਕ ਮੰਜਾ ਤੇ ਘਰ ਦੇ ਪਰਿਵਾਰ ਦੇ ਮੈਂਬਰ ਹੈਗੇ ਚਾਰ। ਰਿਸ਼ਤੇਦਾਰ ਆਉਂਦਾ ਹੈ, ਬਾਹਰ ਵੀ ਕੱਢਣਾ ਮੰਜਾ, ਉਹੀ ਅੰਦਰ ਕਰਦੇ ਮੰਜਾ, ਨਹਾਉਣ ਖਾਤਰ ਕੋਈ ਬਾਥਰੂਮ ਨਹੀਂ। ਮਟਿਆਰ ਲੜਕੀ ਭੈਣ ਹੈ ਗੁੱਡੀ ਸਾਡੀ, ਮੰਜਾ ਖੜਾ ਕਰਕੇ ਜਦੋਂ ਇਹ ਕਹਿੰਦੇ ਸੀ ਨਹਾਉਂਦੇ ਆ, ਸਰਦੀ ਦੇ ਵਿੱਚ ਚਾਦਰਾਂ ਇਹ ਠੰਡੀਆਂ ਹੋ ਜਾਂਦੀਆਂ, ਗਰਮੀ ਦੇ ਵਿੱਚ ਤਪਦੀਆਂ, ਬਰਸਾਤਾਂ ਦੇ ਟਾਈਮ ਇਹ ਚਿਉਣ ਲੱਗ ਜਾਂਦੀਆਂ, ਤਿੱਪ ਤਿੱਪ ਚੋਂਦੀਆਂ, ਜਵਾਕਾਂ ਦੇ ਜਿਹੜੇ ਡਾਕੂਮੈਂਟ ਹੈ ਉਹ ਵੀ ਸਾਰੇ ਭਿੱਜ ਜਾਂਦੇ ਆ। ਕੋਈ ਨਹੀਂ ਭੈਣੇ, ਰੋਣਾ, ਜਿਹੜੀ ਤੁਹਾਡੇ ਸਾਡੇ ਵੀਰ ਵੀਡੀਓ ਵੇਖ ਰਹੇ ਆ, ਤੁਹਾਡਾ ਨੰਬਰ ਦੇਵਾਂਗੇ ਆਪਾਂ, ਤੁਹਾਡੀ ਵੱਧ ਤੋਂ ਵੱਧ ਹੈਲਪ ਕਰਾਵਾਂਗੇ, ਜਿੰਨੀ ਹੈਲਪ ਹੋਵੇ ਹੈਲਪ ਜ਼ਰੂਰ ਹੋਊਗੀ ਤੁਹਾਡੀ। ਹੋਰ ਕੀ ਕੁਝ ਕਹਿਣਾ ਚਾਹੁੰਦੇ ਜਿਹੜੇ ਤੁਹਾਡੀ ਵੀਡੀਓ ਵੇਖ ਰਹੇ ਆ? ਇੱਕ ਤੁਹਾਨੂੰ ਦੱਸੇ, ਫੇਸ ਅਸੀਂ ਇਸ ਕਰਕੇ ਨਹੀਂ ਵਿਖਾਇਆ, ਜਾਣ ਕੇ ਨਹੀਂ ਵਿਖਾਇਆ, ਭੈਣ ਨੇ ਕਿਹਾ ਸੀ ਵੀ ਫੇਸ ਨਾ ਵਿਖਾਇਓ ਸਾਡਾ, ਫੇਸ ਵਿਖਾਉਣਾ ਅਸੀਂ ਵੀ ਨਹੀਂ ਇਸ ਚੀਜ਼ ਨੂੰ ਚਾਹੁੰਦੇ ਸੀ ਵੀ ਫੇਸ ਵਿਖਾਈਏ ਕਿਸੇ ਦੀ। ਤੇ ਜੇ ਤੁਸੀਂ ਮਦਦ ਕਰਨੀ ਚਾਹੁੰਦੇ, ਤੁਹਾਨੂੰ ਅਸੀਂ ਨੰਬਰ ਵੀ ਦੇਵਾਂਗੇ, ਇਹਨਾਂ ਦਾ ਸੰਪਰਕ ਕਰਕੇ ਤੁਸੀਂ ਇਹਨਾਂ ਦੀ ਮਦਦ ਵੀ ਕਰ ਸਕਦੇ ਹੋ। ਹੋਰ ਕੁਝ ਕਿਹੜੀ ਜ਼ਿਆਦਾ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ?
ਜ਼ਿਆਦਾ ਜਿਹੜੀ ਪਹਿਲਾਂ ਸਾਨੂੰ ਸਭ ਤੋਂ ਪਹਿਲਾਂ ਚੀਜ਼ ਦੀ ਲੋੜ ਹੋਵੇ, ਜਿਹੜੇ ਵੀਡੀਓ ਵੇਖ ਰਹੇ ਤੁਹਾਡੇ ਤੱਕ ਪਹੁੰਚ ਕਰਨ। ਪੰਜਾਬੀਆਂ ਦੇ ਦਿਲ ਬਹੁਤ ਵੱਡੇ ਆ। ਵੇਖੋ, ਇੱਕ ਬੱਚੇ ਦੀ ਵੀਡੀਓ ਵਾਇਰਲ ਹੋਈ ਸੀ, ਬੱਚੇ ਨੇ ਕਿਹਾ ਸੀ ਮੈਂ ਰੋਟੀ ਨਹੀਂ ਖਾ ਕੇ ਗਿਆ, ਤੇ ਰਾਤੇ ਰਾਤ ਲੋਕ ਉਹਨਾਂ ਦੇ ਘਰੇ ਪਹੁੰਚ ਕੇ ਕਿੰਨਾ ਰੁਪਈਆ ਉਹਨਾਂ ਦੇ ਘਰੇ ਪਹੁੰਚ ਗਿਆ, ਹਰੇਕ ਚੀਜ਼ ਪਹੁੰਚ ਗਈ ਉਹਨਾਂ ਦੇ ਘਰੇ। ਸ਼ਾਇਦ ਇਹ ਸਾਡੀ ਭੈਣ ਦੀ ਇੱਕ ਇੱਕ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਦੇ ਦਿਲ ਦਰਿਆ। ਪੰਜਾਬੀਆਂ ਦੇ ਹੌਸਲੇ ਬੜੇ ਹੁੰਦੇ ਆ, ਕਿਸੇ ਚੀਜ਼ ਦੀ ਪੰਜਾਬ ਦੇ ਵਿੱਚ ਕਮੀ ਨਹੀਂ, ਬੜੇ ਬੜੇ ਅਸੀਂ ਲੰਗਰ ਲਾ ਦਿੰਦੇ ਹਾਂ। ਸ਼ਾਇਦ ਇਹਨਾਂ ਦੇ ਘਰੇ ਵੀ ਇਸ ਦਿਨ ਇਹੋ ਜਿਹਾ ਦਿਨ ਆ ਜੇ, ਇਹ ਭੈਣ ਵੀ ਕਹੇ ਵੀ ਮੇਰਾ ਵੀ ਰੱਬ ਉਤਰਿਆ, ਮੇਰਾ ਵੀ ਰੱਬ ਹੈਗਾ, ਜਿਹੜੇ ਰੱਬ ਤੇ ਮੈਂ ਭਰੋਸਾ ਕਰਦੀ ਸੀ ਉਹ ਰੱਬ ਹੈਗਾ। ਸਭ ਤੋਂ ਪਹਿਲਾਂ ਕਿਹੜੀ ਚੀਜ਼ ਦੀ ਲੋੜ ਹੈ ਭੈਣ ਮੇਰੀ, ਤੂੰ ਦੱਸ।
ਸਰ, ਛੱਤ ਚੋਂਦੀ ਹੈਗੀ, ਕਿਉਂਕਿ ਛੱਤ ਦਾ ਸਾਨੂੰ ਬਹੁਤ ਔਖਾ ਗਾ।
ਛੱਤ ਦੀ ਬਾਹਲਾ ਲੋੜ ਆ।
ਹਾਂਜੀ।
ਹਾਂ, ਜਿਹਦੇ ਥੱਲੇ ਕਹਿੰਦੇ ਛੱਤ ਹੋਵੇ ਸਾਰਾ ਕੁਝ।
ਇੱਕ ਬਾਥਰੂਮ ਵਗੈਰਾ ਹੈ ਨਹੀਂਗਾ, ਬੇਟੀ ਮੁਟਿਆਰ ਆ, ਹੁਣ ਦੇਖੋ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਜ਼ਮਾਨਾ ਕਿੱਦਾਂ ਦਾ ਹੈ ਨਾ।
ਹੂੰ ਹੂੰ ਹੂੰ
ਔਖਾ ਹੋ ਜਾਂਦਾ ਗਾ।
ਜੀ, ਭੈਣ ਕਹਿ ਰਹੀ ਹੈ ਵੀ ਸਭ ਤੋਂ ਵੱਡੀ ਤਾਂ ਮੈਨੂੰ ਛੱਤ ਦੀ ਹੈ, ਵੀ ਪੈਸੇ ਦੀ ਮੈਨੂੰ ਲੋੜ ਨਹੀਂ ਗੀ। ਜੇ ਤੁਸੀਂ ਕੋਈ ਪੈਸਾ, ਜੇ ਕਿਸੇ ਵੀਰ ਦੇ ਦਿਲ ਦਰਿਆ ਹੁੰਦਾ ਤੇ ਛੱਤ ਵੀ ਬਦਲ ਸਕਦਾ ਨੇ। ਛੱਤ ਦੇ ਕਿਸੇ ਵੀ ਤਰ੍ਹਾਂ ਲੈਂਟਰ ਪਾਉਣਾ ਲੈਂਟਰ ਪਾ ਦਿਓ, ਜੇ ਕੋਈ ਟਾਇਲ ਬੱਤੇ ਨਾਲ ਪਾਉਣੀ ਹੈ ਟਾਇਲ ਬੱਤੇ ਨਾਲ ਪਾ ਦਿਓ, ਜੇ ਕਿਸੇ ਨੇ ਕੋਈ ਬਾਥਰੂਮ ਬਣਾ ਕੇ ਦੇਣਾ। ਇਹ ਕਹਿੰਦੀ ਲੜਕੀ ਮੇਰੀ ਮੁਟਿਆਰ ਹੈ ਤੇ ਬੱਚਿਆਂ ਨੂੰ ਅਸੀਂ ਨਹੀਂ ਦਿਖਾ ਸਕਦੇ, ਨਾ ਹੀ ਦਿਖਾਉਣਾ ਵਿੱਚ ਅਸੀਂ। ਲੜਕੀ ਮੁਟਿਆਰ ਹੈ, ਬਾਥਰੂਮ ਦੀ ਬਹੁਤ ਲੋੜ ਹੈ ਸਾਨੂੰ। ਜੇ ਕਿਸੇ ਨੇ ਬਾਥਰੂਮ ਬਣਾ ਕੇ ਦੇਣਾ ਤਾਂ ਬਾਥਰੂਮ ਵੀ ਬਣਾ ਕੇ ਦੇ ਸਕਦਾ। ਕੋਈ ਨਹੀਂ ਭੈਣ ਰੋਣਾ ਤੂੰ, ਪਰਮਾਤਮਾ ਹੁੰਦਾ, ਜਿਨ੍ਹਾਂ ਦਾ ਕੋਈ ਨਾ ਹੋਵੇ ਨਾ, ਕਹਿੰਦੇ ਉਹਨਾਂ ਦਾ ਰੱਬ ਹੁੰਦਾ। ਤੇਰੀ ਹਰੇਕ ਤਰ੍ਹਾਂ ਦੀ ਹੈਲਪ ਹੋਊਗੀ। ਕੋਈ ਨਹੀਂ, ਜਿਹੜੇ ਆਪਣੇ ਵੀਡੀਓ ਵੇਖ ਰਹੇ ਆ ਵੀਰ, ਉਹ ਤੁਹਾਡੇ ਤੱਕ ਸ਼ਾਇਦ ਪਹੁੰਚ ਕਰਨਗੇ। ਤੁਹਾਡਾ ਨੰਬਰ ਵੀ ਅਸੀਂ ਦੇ ਦਿੰਨੇ ਆ, ਤੁਹਾਡੀ ਜਲਦ ਤੋਂ ਜਲਦ ਮਦਦ ਹੋਊਗੀ। ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਵਿਚਾਰ ਕਿਹੋ ਜਿਹੇ ਲੱਗੇ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਜੇਕਰ ਇਹੋ ਜਿਹੀ ਵੀਡੀਓ ਤੁਸੀਂ ਸਾਥੋਂ ਕੋਈ ਹੈਲਪ ਚਾਹੁੰਦਾ ਹੋਵੇ ਵੀਰ, ਕਹਿੰਦਾ ਹੋਵੇ ਸਾਡੀ ਹੈਲਪ ਹੋ ਜੇ, ਵੀਡੀਓ ਬਣਾਉਣੀ ਹੋਵੇ, ਤਾਂ ਸਾਡੇ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ ਤੇ ਅਸੀਂ ਉਹਨਾਂ ਦੀ ਵੀਡੀਓ ਵੀ ਬਣਾਵਾਂਗੇ। ਅਸੀਂ ਕਿਸੇ ਤਰ੍ਹਾਂ ਦਾ ਕੋਈ ਵੀ ਚਾਰਜ ਨਹੀਂ ਲੈਂਦੇ, ਬਿਲਕੁਲ ਫ੍ਰੀ ਵੀਡੀਓ ਬਣਾਉਂਦੇ ਆ। ਨਵੀਂ ਵੀਡੀਓ ਦੇ ਨਾਲ ਫਿਰ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।